ਤੈਨੂੰ ਇਹੋ ਜਿਹੀਆਂ ਕੁੜੀਆਂ ਬੁੜੀਆਂ ਹੀ ਲੱਭਦੀਆਂ ਕਿ ਜਿਹੜੀਆਂ ਪਾਸਟਰਾਂ ਦੇ ਦੋਸ਼ ਲਾ ਦੇਣ।
ਭਾਈ ਸਾਹਿਬ, ਮੈਂ ਵਾਲਮੀਕੀ ਸ਼ਕਤੀ ਸੰਗਠਨ ਪੰਜਾਬ ਦਾ ਪ੍ਰਧਾਨ ਹੈ।
ਉਹ ਤੇ ਮੈਨੂੰ ਤੇਰਾ ਡਰ ਨਹੀਂ ਕੋਈ ਮਾਰਿਆ, ਉਹ ਨਹੀਂ ਮੈਨੂੰ ਕੋਈ।
ਮੇਰਾ ਆਫਿਸ ਹੈ, ਮੇਰੇ ਆਫਿਸ 'ਚ ਪੰਜਾਹ ਬੰਦੇ ਆਉਂਦੇ ਆ, ਵਾਹ ਲਾ ਦਾਂਗਾ ਮੈਂ, ਤੇਰਾ ਜਲੂਸ ਕੱਢ ਦਾਂਗਾ। ਤੂੰ ਜਿੰਨਾ ਤੇਰੇ ਤੇ ਜਲੂਸ ਕੱਢਦਾ ਹੋਵੇ ਨਿਕਲ ਜੀ ਨਿਕਲ ਜੇ, ਜਾਂ ਮੇਰੇ ਖਿਲਾਫ ਕੋਈ ਵੀ ਉਹਦੇ 'ਚ ਵਰਡ ਤੂੰ ਕੋਈ ਗਲਤ ਬੋਲ ਪਿਆ, ਮੈਂ ਤਾਂ ਕਾਨੂੰਨ ਦੀ ਮਦਦ ਲਵਾਂਗਾ, ਠੀਕ ਹੈ?
ਕਿਹਦੀ ਆਹ ਕਾਨੂੰਨ ਦੀ ਮਦਦ ਲੈਣੀ ਕਹਿ, ਕੁੜੀਆਂ ਦੀ ਮਦਦ ਲੈਣੀ ਏਦਾਂ ਕਹਿ।
ਫਿਰ ਤੂੰ ਇਹ ਨਾ ਕਹੀ ਕਾਨੂੰਨ ਦੀ ਮਦਦ ਲਵਾਂ ਮੈਂ। ਨਾ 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 ਨਾ, ਕਾਨੂੰਨ ਦੀ ਆਪਾਂ ਮਦਦ ਲਵਾਂਗੇ।
ਤੂੰ ਕੁੜੀਆਂ ਦੀ ਮਦਦ ਲੈਣਾ, ਦੋ ਹਜ਼ਾਰ ਅਠਾਰਾਂ 'ਚ ਤੂੰ ਕੁੜੀ ਦੀ ਮਦਦ ਲਈ, ਐ ਕੀ ਕੁੜੀ ਦੀ ਮਦਦ ਲਈ?
ਆਹੋ, ਕੁੜੀ ਦੀ ਕੁੜੀ ਦੀ ਹੈਲੋ
ਹੈਲੋ,
ਹੈਲੋ, ਸੁਖਵਿੰਦਰ ਜੀ ਗੱਲ ਕਰ ਰਹੇ?
ਹਾਂਜੀ, ਤੁਸੀਂ ਕੌਣ ਬੋਲਦੇ?
ਹਾਂਜੀ,
ਤੁਸੀਂ ਕੌਣ ਬੋਲਦੇ?
ਮੈਂ ਸਰਬਜੀਤ ਗੱਲ ਕਰ ਰਿਹਾ ਚੰਡੀਗੜ੍ਹ ਤੋਂ।
ਇਹ ਚੰਡੀਗੜ੍ਹ ਤੋਂ?
ਤੁਹਾਡੀ ਇੱਕ ਵੀਡੀਓ ਆਈ ਸੀ ਮੇਰੇ ਕੋਲ, ਜਿਹਦੇ 'ਚ ਤੁਸੀਂ ਮੈਨੂੰ ਨਹੀਂ ਕਹਿ ਮੈਨੂੰ ਕਹਿ ਰਹੇ ਨਾ ਹਿੰਦੂ ਹਿੰਦੂ ਬੰਦਾ ਹਿੰਦੂ ਬੰਦਾ,
ਹਾਂਜੀ ਹਾਂਜੀ।
ਕੋਈ ਹਿੰਦੂ ਬੰਦਾ ਗੱਲ ਕਰਦਾ ਮੈਂ।
ਕੀ ਨਾਂ ਤੁਹਾਡਾ?
ਸਰਬਜੀਤ ਸਿੰਘ ਰੋਕੀ।
ਅੱਛਾ, ਓਕੇ ਜੀ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਤਾਂ ਮੈਂ ਕਦੀ ਦੇਖਿਆ ਵੀ ਨਹੀਂ, ਨਾ ਜਾਣਦਾ, ਤੁਸੀਂ ਐਵੇਂ ਹੀ।
ਹਾਂਜੀ।
ਮੈਂ ਕਿਹਾ ਤੁਹਾਨੂੰ ਮੈਂ ਨਾ ਜਾਣਦਾ, ਨਾ ਪਛਾਣਦਾ, ਨਾ ਦੇਖਿਆ, ਨਾ ਤੁਹਾਨੂੰ ਪੂਰੀ ਗੱਲ ਦਾ ਪਤਾ। ਤੁਸੀਂ ਮੇਰੇ ਤੇ ਵੀਡੀਓ 'ਚ ਐ ਟੋਂਟ ਮਾਰੀ ਜਾ ਰਹੇ ਵਾਰ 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 ਵਾਰ। ਦੂਜੀ ਤੀਜੀ ਵੀਡੀਓ ਪਾਤੀ ਤੁਸੀਂ ਮੇਰੀ ਫੋਟੋ ਲਾ ਕੇ।
ਉਹ ਦੇਖੋ ਕਿ ਦੋ ਹਜ਼ਾਰ ਅਠਾਰਾਂ 'ਚ ਵੀ ਤੁਸੀਂ ਨਾ ਨਾਲ
ਹੈਲੋ, ਦੋ ਹਜ਼ਾਰ ਅਠਾਰਾਂ 'ਚ
ਆ ਜਿਹੜਾ ਪਹਿਲਾਂ ਨੀ ਪਰਚਾ ਕਰਾਇਆ ਪਾਸਟਰ ਜੀ ਦੇ, ਪ੍ਰੋਫਟ ਬਲਜਿੰਦਰ ਜੀ ਦੇ,
ਹੂੰ ਪਰਚਾ ਪਰ ਕੰਪਲੀਟ ਤਾਂ ਪਹਿਲਾਂ ਹੀ ਹੋ ਚੁੱਕੀ ਸੀ ਉਹਦੇ ਉੱਪਰ, ਐਫ I R ਬਾਅਦ 'ਚ ਦਰਜ ਹੋਈ ਆ।
ਕਿਉਂਕਿ ਸਾ ਮਤਲਬ ਪਤਾ ਕੀ, ਕੋਈ ਵੀ ਗੱਲ ਹੁੰਦੀ ਤੁਸੀਂ ਚੁੱਕਦੇ ਨਾ ਨਾਲ।
ਵੀ ਚੁੱਕਾਂਗਾ ਨਹੀਂ ਵੀਰ, ਮੈਂ ਤਾਂ ਇਹਦੇ ਪਿੱਛੇ ਛੇ ਮਹੀਨੇ ਜੇਲ੍ਹ ਕੱਟਿਆ ਆ, ਕਿੰਨੇ ਪਰਚੇ ਕਟਾ ਲਏ ਮੈਂ ਇਹਦੇ ਪਿੱਛੇ ਦੱਸੋ। ਜੇ ਮੈਂ ਤੁਹਾਨੂੰ ਉਂਗਲੀ ਕਰਾਂਗਾ ਤਾਂ ਦੂਜਾ ਫਿਰ ਦੂਜਾ ਨਹੀਂ ਉਂਗਲੀ ਕਰੇਗਾ, ਦੱਸੋ।
ਨਹੀਂ ਦੇਖੋ ਕਿ ਮਤਲਬ ਕਿ ਤੁਸੀਂ ਦੇਖੋ ਇਹੋ ਜਿਹੀ ਚੀਜ਼ਾਂ ਤੇ, ਕਿਉਂਕਿ ਲੋਕੀ ਇਲਜ਼ਾਮ ਲਾਉਂਦੇ ਰਹਿੰਦੇ ਆ ਪ੍ਰਭੂ ਦੇ ਦਾਸਾਂ ਤੇ।
ਹਾਂ ਦਿਖਾਓ। ਸਲਾਮ ਜੀ, ਮੇਰੀ ਗੱਲ ਪ੍ਰਭੂ ਦੇ ਬੰਦੇ ਤੇ ਦੇਖੋ ਤੁਸੀਂ, ਇਹਦੇ 'ਚ ਮੇਰੇ ਵੀ ਧਰਮ ਧਾਰਮਿਕ ਭਾਵਨਾ ਨੂੰ ਠੇਸ ਪਹੁੰਚ ਸਕਦੀ ਹੈ। ਤੁਸੀਂ ਤੁਸੀਂ ਕਿੱਦਾਂ ਕਹਿ ਰਹੇ ਪ੍ਰਭੂ ਦਾ ਬੰਦਾ ਉਹ ਕਿਸ ਹਿਸਾਬ ਨਾਲ ਕਹਿ ਰਹੇ ਆ?
ਨਹੀਂ, ਪ੍ਰਭੂ ਦੇ ਬੰਦੇ
ਉਹ ਤਾਂ ਸੈਲਫ ਪ੍ਰੋਫਿਟ ਹੈ। ਕਿਹਨੇ ਗੱਦੀ ਦੇ ਦੱਸੋ ਤੁਸੀਂ, ਕਿਹਨੇ ਪ੍ਰੋਫਿਟ ਬਣਾਇਆ ਇਹਨੂੰ?
ਕਿਸ ਤਰ੍ਹਾਂ ਉਹਨੂੰ ਪ੍ਰਭੂ ਯਿਸੂ ਮਸੀਹ ਨੇ ਪ੍ਰੋਫਟ ਬਣਾਇਆ ਵਾ।
ਇਹ ਤਾਂ ਸੈਲਫ ਪ੍ਰੋਫਿਟ। ਵੈਰੀ ਗੁੱਡ ਜੀ, ਵੈਰੀ ਗੁੱਡ। ਕੋਈ ਤਾਂ ਗੁਰੂ ਹੋਊਗਾ,
ਕਿਸ ਤਰ੍ਹਾਂ? ਇਹ 'ਚ ਪ੍ਰਭੂ ਜੀ ਗੁਰੂ ਦਾ ਚੱਕਰ ਨਹੀਂ ਹੁੰਦਾ ਬਾਈਬਲ 'ਚ, ਬਾਈਬਲ 'ਚ ਸਿੱਧਾ ਪ੍ਰਭੂ ਚੁਣਦੇ ਆ।
ਕੋਈ ਤਾਂ ਗੁਰੂ ਹੋਊਗਾ। ਅੱਛਾ ਜੀ, ਓਕੇ।
ਹਾਂਜੀ,
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੱਕ ਤਾਂ ਮੈਨੂੰ ਹਿੰਦੂ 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 ਬੰਦਾ ਹਿੰਦੂ ਬੰਦਾ ਕਹੀ ਜਾ ਰਹੇ, ਤੁਸੀਂ ਤਾਂ ਸਿੱਧਾ ਹਿੰਦੂਆਂ ਦੇ ਖਿਲਾਫ ਹੋ ਗਏ ਤੁਸੀਂ।
ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਕਿ ਮੈਂ ਸਾਰੇ ਹਿੰਦੂਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਤੁਹਾਡੀ ਗੱਲ ਕਰ ਰਿਹਾ ਸੀ ਬਸ।
ਤੇ ਹਿੰਦੂ ਬੰਦਾ ਕਿਉਂ ਕਹਿ ਰਹੇ? ਮੇਰਾ ਨਾਮ ਲੈ ਲਓ।
ਹਿੰਦੂ ਬੰਦਾ ਕਿਹਾ ਨਾ ਇਕੱਲਾ,
ਨਹੀਂ, ਨਾਮ ਲੈ ਲਓ ਤੁਸੀਂ। ਉੱਤੋਂ ਤੁਸੀਂ ਕੁੜੀ ਕਹਿ ਰਹੇ, ਕੁੜੀ ਤੁਸੀਂ ਉਹਨੂੰ ਕੁੜੀ ਨਾ ਕਹੋ, ਉਹਦੇ ਤਾਂ ਬੱਚਾ ਪੈਦਾ ਹੋ ਗਿਆ, ਉਹ ਤਾਂ ਜਨਾਨੀ ਹੋ।
ਆਹ ਤਾਂ ਕੁੜੀ ਥੋੜਾ ਵਾ,
ਬਾਰਾ ਜਨਾਬ, ਜਿਸ ਟਾਈਮ ਉਹਦੇ ਨਾਲ ਹੋਇਆ ਉਸ ਟਾਈਮ ਕੁੜੀ ਸੀ ਨਾ ਉਹ, ਉਹਦੇ 'ਚ ਕੀ ਹੋ ਗਿਆ?
ਨਹੀਂ, ਮੈਂ ਆਪਾਂ ਹੁਣ ਦੀ ਗੱਲ ਕਰਦੇ, ਪਰਚਾ ਹੁਣ ਕਰਾਇਆ ਨਾ।
ਬੱਚਾ ਪੈਦਾ ਹੋ ਗਿਆ। ਨਹੀਂ, ਤੁਸੀਂ ਘਰ, ਤੁਹਾਡੇ ਘਰ 'ਚ ਧੀ ਭੈਣ ਨਹੀਂ, ਤੁਸੀਂ ਉਹਨਾਂ ਨੂੰ ਵੀ ਏਦਾਂ ਹੀ ਗੱਲ ਕਰਦੇ ਹੋ YouTube 'ਤੇ।
ਮੇਰੀ ਗੱਲ ਸੁਣੋ, ਕਿਉਂਕਿ ਉਹ ਤੁਸੀਂ ਉਹਨੂੰ ਧੀ ਭੈਣ ਨਹੀਂ ਨਾ ਰਹਿਣ ਤਾ, ਤੁਸੀਂ ਉਹਦੀ ਇੱਜ਼ਤ ਖਰਾਬ ਕਰਤੀ ਕੁੜੀ ਦੀ।
ਹੁਣ ਜੇ ਹੁਣ ਜੇ ਉਹਨੇ ਕੰਪਲੀਟ ਕਰਾਤੀ ਤੁਹਾਡੇ ਉੱਪਰ ਫਿਰ ਹੈਂ? ਅਸੀਂ ਕੀਤੀ ਹੈ, ਤੁਹਾਡੇ ਉਸਨੇ ਕੀਤੀ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਦਰਿੰਦੇ ਨੇ।
ਤੁਸੀਂ ਕੀਤੀ ਹੈ ਇੱਜ਼ਤ ਸਰ, ਤੁਸੀਂ ਕੀਤੀ ਇੱਜ਼ਤ ਦੀ ਖਰਾਬ।
ਅਰੇ ਜਨਾਬ ਮੇਰੀ ਗੱਲ ਸੁਣੋ, ਕੋਈ ਇੰਨਾ ਪਾਗਲ ਨਹੀਂ ਹੁੰਦਾ, ਸਮਝ ਗਏ, ਜਿਹੜਾ ਆਪਣੀ ਅਠਾਰਾਂ ਸਾਲ ਦੀ ਬੱਚੀ ਨੂੰ ਕਰਕੇ ਏਦਾਂ ਕਰੂਗਾ। ਤੁਸੀਂ ਉਹਦੀ ਬੱਚੀ ਬਾਰੇ ਵੀ ਗਲਤ ਬੋਲ ਰਹੇ ਹੋ ਅਠਾਰਾਂ ਸਾਲ ਦੀ।
ਮੇਰੀ ਗੱਲ ਸੁਣੋ, ਅੱਛਾ ਤੁਸੀਂ ਕਹਿੰਦੇ ਨਾ ਕਿ ਇਹ ਕਿੰਨੇ ਸ- ਕਿੰਨੇ ਚਿਰ ਦੀ ਕੁੜੀ ਸੀ?
ਤੁਹਾਨੂੰ ਤੁਸੀਂ ਕਹਿੰਦੇ ਤੁਸੀਂ ਖੁਦਾ ਦੇ ਦਾਸ ਹੋ, ਕਿਸੇ ਤੇ ਇਲਜ਼ਾਮ ਨਹੀਂ। ਬਾਈਬਲ ਤਾਂ ਇਹ ਵੀ ਕਹਿੰਦੀ ਕਿਸੇ ਤੇ ਇਲਜ਼ਾਮ ਨਹੀਂ ਲਾਣਾ, ਫਿਰ ਤੁਸੀਂ ਕਿਉਂ ਤੁਸੀਂ ਕਿਉਂ ਇਲਜ਼ਾਮ ਲਾ ਰਹੇ ਕਿਸੇ ਤੇ?
ਇਲਜ਼ਾਮ ਨਹੀਂ ਲਾਉਣਾ, ਨਹੀਂ ਇਲਜ਼ਾਮ ਥੋੜ੍ਹਾ ਝੂਠਾ ਥੋੜ੍ਹਾ, ਬਾਈਬਲ 'ਚ ਲਿਖਿਆ ਝੂਠੀ ਗਵਾਹੀ ਨਾ ਦੇ।
ਇਲਜ਼ਾਮ ਹੀ ਲਾ ਰਹੇ ਤੁਸੀਂ। ਹਿੰਦੂ ਬੰਦਾ ਅਠਾਰਾਂ 'ਚ ਸੀ, ਹਿੰਦੂ ਬੰਦਾ ਪੱਚੀ 'ਚ ਸੀ, ਤੁਹਾਨੂੰ ਪਤਾ ਪ੍ਰੋਪਰ ਸਟੋਰੀ ਕੀ ਸੀ ਕੀ ਨਹੀਂ ਸੀ, ਪਤਾ ਤੁਹਾਨੂੰ?
ਸਟੋਰੀਆਂ ਦਾ ਤਾਂ ਚਲੋ ਪਤਾ ਹੀ ਆਪਾਂ ਨੂੰ, ਤੁਸੀਂ ਸਾਹਮਣੇ ਹੀ ਦਵਾਈ ਤੇ ਫਿਰ ਆ ਨਾ।
ਜਾਂ ਕੀ ਪਤਾ ਦੱਸੋ, ਚਲੋ ਤੁਸੀਂ ਦੱਸੋ ਕੀ ਪਤਾ ਤੁਹਾਨੂੰ?
ਤੁਸੀਂ ਸੁਣੋ ਇੱਕ ਮਿੰਟ, ਅੱਛਾ ਕਿੰਨੇ ਚਿਰ ਦੀ ਗੱਲ, ਜਿਹੜੀ ਉਹ ਕੁੜੀ ਜਿ- ਜਿਹੜੀ ਕੁੜੀ ਆ ਉਹ ਕਿੰਨੇ ਚਿਰ ਦੀ ਆ, ਕਿੰਨੇ ਚਿਰ ਦੀ ਜਦੋਂ ਨਾਲ ਉਹ ਗੱਲ ਹੋਈ ਆ?
ਤੁਹਾਡੀ ਵੀਡੀਓ ਡਾਊਨਲੋਡ ਕਰੀ ਹੋਈ ਹੈ ਮੈਂ, ਦੱਸੋ ਤੁਸੀਂ ਕੀ ਕਹਿ ਰਹੇ, ਤੁਹਾਨੂੰ ਕੀ ਪਤਾ? ਹਾਂ, ਕਿਹੜੀ ਚੀਜ਼ ਦੀ?
ਜਿਹੜੀ ਕੁੜੀ ਨੇ ਪਰ ਤੁਸੀਂ ਪਰਚਾ ਕਰਾਇਆ ਉਹ ਨਾਲ ਲੈ ਕੇ ਕੁੜੀ ਨੂੰ।
ਮੈਂ ਲੈ ਕੇ ਕਰਾਇਆ ਪਰਚਾ?
ਮੈਂ ਇਹਦੀ ਗੱਲ ਸੁਣੋ ਕਿ ਬੰਦੇ ਤਾਂ ਉਹੀ ਆ ਨਾ, ਕੁੜੀ ਬਦਲੀ ਹੈ।
ਪਹਿਲਾਂ ਆਪਣੇ ਆਪਣੇ ਮੱਥੇ ਤੇ ਹੱਥ ਮਾਰੋ ਪੀ ਏ ਪ੍ਰਾਫਟ ਜੀ ਮਾਰੋ।
ਮੈਨੂੰ ਮੱਥੇ ਤੇ ਹੱਥ ਮਾਰਨ ਦੀ ਲੋੜ ਨਹੀਂ ਹੈ।
ਮੇਰੀ ਗੱਲ ਸੁਣੋ, ਕਿਉਂਕਿ ਸੰਦ ਪਹਿਲਾਂ ਗੱਲ ਪੂਰੀ ਪ੍ਰੋਪਰ ਪਤਾ ਹੁੰਦੀ ਤਾਂ ਬੰਦਾ ਕਰਦਾ, ਨਹੀਂ ਤਾਂ ਨਹੀਂ ਕਰਦਾ।
ਸੁਣੋ ਇੱਕ ਮਿੰਟ, ਪ੍ਰੋਪਰ ਤੇ ਪ੍ਰੋਪਰ ਤੇ ਤੁਹਾਨੂੰ ਵੀ ਨਹੀਂ ਪਤਾ ਨਾ
ਨਹੀਂ ਤੁਸੀਂ ਕਹਿੰਦੇ ਮੈਂ ਲੈ ਕੇ ਆਇਆ, ਮੈਂ ਲੈ ਕੇ ਆਇਆ, ਸੁਣੋ ਮੇਰੀ ਗੱਲ, ਮੈਂ ਲੈ ਕੇ ਆਇਆ, ਮੈਂ ਲੈ ਕੇ ਆਇਆ, ਤੁਸੀਂ ਹਰ ਗੱਲ 'ਚ ਕਹਿੰਦੇ। ਸੰਨ ਦੋ ਹਜ਼ਾਰ ਪੱਚੀ 'ਚ ਮੈਂ ਕੁੜੀ ਨੂੰ ਮਿਲਿਆ, ਕੁੜੀ ਪ੍ਰੋਫਟ ਬਜਿੰਦਰ ਨੂੰ ਕਦੀ ਮਿਲੀ ਹੈ?
ਕਿਸ ਤਰ੍ਹਾਂ।
ਮੈਂ ਪੱਚੀ 'ਚ ਮਿਲਿਆ ਕੁੜੀ ਨੂੰ।
ਹੂੰ
ਕੁੜੀ ਪ੍ਰੋਫਟ ਬਜਿੰਦਰ ਨੂੰ ਕਦੋਂ ਦੀ ਜਾਣਦੀ ਹੈ, ਕਦੋਂ ਦੀ ਜਾ ਰਹੀ ਹੈ?
ਉਹ ਤੁਸੀਂ ਦੱਸੋ ਪਹਿਲਾਂ ਨਾ।
ਤੁਸੀਂ ਦੱਸੋ ਨਾ, ਜਦ ਸੋਲਾਂ ਸਾਲ ਦੀ ਸੀ ਉਦੋਂ ਦੀ ਜਾ ਰਹੀ ਨਾ।
ਮੇਰੀ ਅੱਛਾ ਨਹੀਂ ਨਹੀਂ, ਜੇ ਕੁੜੀ ਦੀ ਗੱਲ ਕਰਦੇ ਜੋ, ਉਹ ਕਹਿੰਦੀ ਹੈ ਕਿ ਪ੍ਰੋਫਟ ਮੇਰੇ ਨਾਲ ਏਦਾਂ ਅੱਤਿਆਚਾਰ ਕਰਦਾ ਰਿਹਾ, ਮੇਰੇ ਪੈਰ ਰੱਖ ਤੇ ਪੈਰ ਰੱਖ ਕੇ।
ਹੈਂ? ਤੁਸੀਂ ਸੀਗੇ ਉੱਥੇ? ਤੁਸੀਂ ਸੀਗੇ ਉੱਥੇ?
ਤੁਸੀਂ ਪਹਿਲੇ ਸੁਣੋ ਇੱਕ ਮਿੰਟ ਧਿਆਨ ਨਾਲ ਨਾ, ਤੁਸੀਂ ਪਹਿਲਾਂ ਜਿਹੜੀ ਕੁੜੀ ਇੰਨੇ ਚਿਰ ਬਾਅਦ ਜੀ ਉਹਨੇ ਮੁੱਦਾ ਚੁੱਕਿਆ ਹੈ ਹਨਾ, ਪਹਿਲੇ ਦਿਨ ਜੇ ਤੇ ਨਾ ਉਹ ਪ੍ਰੋਫਟ ਜੀ ਨੇ ਗਲਤ ਹਰਕਤ ਕੀਤੀ, ਤੂੰ ਪਹਿਲੇ ਦਿਨ ਜਾਂ ਰੌਲਾ ਪਾ ਦੇ।
ਹੈਂ? ਹਾਂ
ਬਾਈਬਲ 'ਚ ਲਿਖਿਆ ਪਹਿਲੇ ਦਿਨ ਰੌਲਾ ਪਾ ਦੇ, ਠੀਕ ਹੈ?
ਹਾਂ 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 ਹਾਂ
ਜੇ ਤਾਂ ਨਾ ਕੋਈ ਗਲਤ ਹਰਕਤ ਕੋਈ ਬੰਦਾ ਕਰਦਾ ਨਾ ਤੇ ਰੌਲਾ ਪਾ ਦੇ ਹਨਾ। ਤੇ ਜੇ ਪਹਿਲੇ ਦਿਨ ਹੀ ਪ੍ਰੋਫਟ ਜੀ ਨਾਲ ਇਹ ਪ੍ਰੋਫਟ ਜੀ ਨੇ ਕੁੜੀ ਦੇ ਨਾਲ ਕੁਛ ਕੀਤਾ ਹੀ ਲਾ ਲਓ ਹਨਾ, ਤੇ ਪਹਿਲੇ ਦਿਨ ਰੌਲਾ ਕਿਉਂ ਨਹੀਂ ਪਾਇਆ ਔਰ ਚਰਚ ਕਿਉਂ ਹਟ ਹਟ ਨਹੀਂ ਗਈ, ਕਿਉਂ ਇੰਨਾ ਚਿਰ ਫਿਰ ਜਾਂਦੇ ਰਹੇ ਚਰਚ ਉਹਨਾਂ ਦੀ?
ਹਾਂ। ਆ ਮੈਨੂੰ ਇੱਕ ਗੱਲ ਦੱਸੋ, ਹਰ ਇੱਕ ਚੀਜ਼ ਦੀ ਇੱਕ ਸ਼ਮਤਾ ਹੁੰਦੀ ਹੈ, ਇੱਕ ਸਮੁੰਦਰ ਦੀ ਵੀ ਸ਼ਮਤਾ ਹੁੰਦੀ ਹੈ।
ਇੱਕ ਮੇਰੀ ਗੱਲ ਸੁਣੋ ਇੱਕ ਮਿੰਟ। ਅੱਛਾ ਜਿਹੜਾ ਇੰਨਾ ਫੇਮਸ ਬੰਦਾ ਹੋਵੇ ਉਹ ਗੱਡੀਆਂ ਦੇ ਪਿੱਛੇ ਗੇੜੇ ਮਾਰ ਸਕਦਾ?
ਹਾਂ।
ਨਾਲੇ ਕੁੜੀਆਂ ਦੀ ਮੇਰੇ ਕੋਲ ਫੋਨ ਨਹੀਂ ਹੈਗਾ, ਇਹ ਕਹਿੰਦੀ ਮੈਂ ਐਕਟਿਵਾ ਤੇ ਕਾਲਜ ਜਾਂਦੀ ਨਹੀਂ ਹੈ, ਐਕਟਿਵਾ ਉਹਦੇ ਕੋਲ ਹੁੰਦੀ ਨਾ ਜਿਹਦੇ ਕੋਲ ਪੈਸੇ ਹੁੰਦੇ ਆ।
ਤੁਸੀਂ ਇਹਨੂੰ ਜਾਣਦੇ ਹੋ ਚੰਗੀ ਤਰ੍ਹਾਂ ਪ੍ਰੋਫਟ ਨੂੰ, ਜਿਹਨੂੰ ਤੁਸੀਂ ਪ੍ਰੋਫਟ ਪ੍ਰੋਫਟ ਕਹਿ ਰਹੇ?
ਕਿਹਨੂੰ? ਮੇਰੀ ਗੱਲ ਸੁਣੋ, ਜਾਣਦਾ ਕੌਣ ਨਹੀਂ ਜਾਣਦਾ ਉਹਨਾਂ ਨੂੰ ਪ੍ਰਭੂ ਦੇ ਦਾ।
ਕੌਣ ਜਾਣਦਾ ਦੱਸੋ, ਕਿੱਦਾਂ ਜਾਣਦੇ ਤੁਸੀਂ, ਕਿੱਥੋਂ ਜਾਣਦੇ ਹੋ, ਕਿੱਥੇ ਦਾ ਰਹਿਣ ਵਾਲਾ ਹੈ?
ਮੇਰੀ ਗੱਲ ਜੀ ਜਿੱਥੇ ਮਰਜ਼ੀ ਹੋਵੇ, ਆਪਾਂ ਜਿਹੜੇ ਬਾਈਬਲ 'ਚ ਲਿਖਿਆ
ਫਿਰ ਤੁਸੀਂ ਐਵੇਂ ਹੀ ਮਾਰੀ ਜਾ ਰਹੇ। ਇਹ ਯਮੁਨਾ ਯਮੁਨਾ ਨਗਰ ਰਹਿਣ ਦਾ ਰਹਿਣ ਵਾਲਾ ਬੰਦਾ ਹੈ, ਇਹਦਾ ਡੈਡੀ ਟਰਾਂਸਪੋਰਟ ਯੂਪੀ 'ਚ।
ਉਹ ਰਹਿਣ ਦਾ ਤੇ ਉਹ ਧਰਤੀ ਤੇ ਬੰਦੇ ਤੇ ਕਿਹੜੀ ਬੰਦੇ ਨੂੰ ਚੁਣਦਾ ਪ੍ਰਭੂ,
ਸੁਣੋ ਸੁਣੋ ਤਾਂ ਸਹੀ, ਸੁਣੋ ਤਾਂ ਸਹੀ, ਇਹ ਪ੍ਰਭੂ ਨੂੰ ਵਿੱਚ ਕਿਉਂ ਲੈ ਕੇ ਆ ਰਹੇ? ਤੁਹਾਡੀ ਮੇਰੀ ਗੱਲ ਹੋ ਰਹੀ ਹੈ।
ਕਿਉਂਕਿ ਉਹ ਪ੍ਰਭੂ ਦਾ ਦਾਸ ਆ ਨਾ।
ਨਹੀਂ ਨਹੀਂ, ਤੁਸੀਂ ਪ੍ਰਭੂ ਦਾ ਤਾਂ ਮੇਰੇ ਨਾਲ ਤੇਰੇ ਨਾਲ ਗੱਲ ਕਰ, ਇਨਸਾਨ ਹੈ ਉਹ। ਤੁਸੀਂ ਮੇਰੇ ਤੇ ਤੇਰੀ ਤੇ ਤੇ ਬਜਿੰਦਰ ਦੀ ਗੱਲ ਕਰ ਰਹੇ, ਤੁਸੀਂ ਬਾਰ-ਬਾਰ ਪ੍ਰਭੂ ਪ੍ਰਭੂ ਦੀ ਗੱਲ ਵਿੱਚ ਨਾ ਲੈ ਕੇ ਆਓ।
ਇਨਸਾਨ ਉਹ ਤੁਸੀਂ ਸਮਝਦੇ ਹੋਗੇ ਨਾ।
ਤੁਸੀਂ ਪ੍ਰਭੂ ਦੀ ਆੜ ਲੈ ਰਹੇ ਹੋ।
ਮੈਂ ਉਹ ਪ੍ਰਭੂ ਦਾ ਦਾਸ ਹੈ, ਪ੍ਰਭੂ ਨੂੰ ਨਾਲ ਰੱਖਣਾ ਨਾ।
ਤੁਸੀਂ ਤੁਸੀਂ ਇਸ ਇਸ ਉਹਦੀ ਚੱਦਰ ਨੂੰ ਓੜ ਰਹੇ ਹੋ ਤੁਸੀਂ।
ਕਿਹਦੇ ਨੂੰ?
ਪ੍ਰਭੂ ਦੀ।
ਮੇਰੀ ਗੱਲ ਸੁਣ, ਉਹਦੀ ਚਾਦਰ 'ਚ ਛੁਪਣਾ ਨਾ, ਉਹਦੇ ਲਹੂ 'ਚ ਛੁਪਣਾ ਵਾ।
ਏਦਾਂ ਇਹਦਾ ਤੁਸੀਂ ਇਹਦਾ ਤੁਸੀਂ ਗਲਤ ਕਰ ਰਹੇ ਹੋ, ਇਹ ਤਾਂ ਤੁਸੀਂ ਲੋਕਾਂ ਨੂੰ ਭੜਕਾ ਰਹੇ ਹੋ। ਤੁਹਾਨੂੰ ਪਤਾ ਐਡਵਾਈਜ਼ਰੀ ਜਾਰੀ ਹੋਈ ਹੈ ਚੰਡੀ ਪੰਜਾਬ ਪੁਲਿਸ ਦੁਆਰਾ, ਤੁਸੀਂ ਲੋਕਾਂ ਨੂੰ ਕਹਿ ਰਹੇ ਇਕੱਠੇ ਹੋ, ਧਰਨਾ ਪ੍ਰਦਰਸ਼ਨ ਕਰੋ।
ਲੋਕਾਂ ਨੂੰ ਭੜਕਾ ਰਹੇ ਤੁਸੀਂ, ਲੋਕਾਂ ਨੂੰ ਘੱਟ, ਤੁਸੀਂ ਲੋਕਾਂ ਨੂੰ ਭੜਕਾ ਰਹੇ ਜੋ।
ਇੱਕ ਇੱਕ ਮਿੰਟ ਤੋਂ ਪਹਿਲਾਂ ਤੁਹਾਡੇ ਉੱਪਰ ਐਫ I R ਹੋਏਗੀ, ਫਿਰ ਤੁਸੀਂ ਕਹੋਗੇ ਸਾਡੇ ਉੱਪਰ ਐਫ I R ਹੋਗੀ।
ਕੀ ਕਰਾ ਲੂੰਗਾ? ਜਾਂ ਕਰਾ ਦੇ ਐਫ ਆਰ, ਜਿਹੜੀ ਤੇਰੀ ਤਾਕਤ ਹੈਗੀ।
ਹੈਂ,
ਚੱਲ ਆ ਵੇਖ ਲਈ ਨਾ ਤੈਨੂੰ ਮੈਂ।
ਤਾਕਤ ਕਿਆ? ਤੂੰ ਕਿੱਦਾਂ ਕਹਿ ਰਿਹਾ ਲੋਕਾਂ ਨੂੰ, ਲੋਕਾਂ ਨੂੰ ਭੜਕਾ ਰਿਹਾ ਤੂੰ?
ਤੂੰ ਧਮਕੀ ਦੇਣਾ ਮੈਨੂੰ ਐਫ ਆਰ ਦੀ, ਤੂੰ ਭੜਕਾ ਰਿਹਾ।
ਤੂੰ ਵੀਡੀਓ 'ਚ ਲੋਕਾਂ ਨੂੰ ਕਿੱਦਾਂ ਭੜਕਾ ਰਿਹਾ?
ਮੇਰੀ ਗੱਲ ਸੁਣ, ਤੂੰ ਪਰਚਾ ਕਰਾਇਆ ਨਾ,
ਤੂੰ ਪਰਚਾ ਕਰਾਇਆ ਨਹੀਂ?
ਤੂੰ ਪਰਚਾ ਕਰਾਇਆ, ਤੂੰ ਮੇਰੇ ਤੇ ਕਰਾ ਲਾ ਪਰਚਾ।
ਮੈਂ ਕਿਹਾ ਸੀ ਪ੍ਰੋਫਟ ਬਜਿੰਦਰ ਨੂੰ ਸੰਨ ਦੋ ਹਜ਼ਾਰ ਸਤਾਰਾਂ ਚ ਉਹਨੂੰ ਜੇ ਕੇ ਛੇੜ।
ਤੇਰੇ ਪਰਚੇ ਦਾ ਡਰ ਥੋੜਾ ਮਾਰਿਆ, ਨਾ ਤੇਰੇ ਹਿੰਦੂ ਦਾ ਡਰ ਮਾਰਿਆ।
ਉਹ ਹਿੰਦੂ ਹਿੰਦੂ ਨਾ ਕਰ ਯਾਰ, ਕਿਆ ਏਦਾਂ ਦੀ ਗੱਲਾਂ ਕਰ ਰਿਹਾ ਤੂੰ? ਹਿੰਦੂ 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 ਤੋਂ ਚੀੜਾ ਤੈਨੂੰ?
ਤੂੰ ਪਤਾ ਕੀ, ਮੈਂ ਤੂੰ ਮੇਰੀ ਗੱਲ ਸੁਣ ਇੱਕ ਮਿੰਟ, ਤੁਸੀਂ ਨਜਾਇਜ਼ ਦੋਸ਼ ਲਾ ਕੇ ਨਾ, ਉਹ ਤੁਸੀਂ ਪੈਸੇ ਭਾਲਦੇ ਹੋ, ਨਹੀਂ ਗੱਲ ਕੋਈ, ਤੁਸੀਂ ਧੰਦਾ ਬਣਾਇਆ ਵਾ।
ਨਹੀਂ ਬਾਈ, ਹਿੰਦੂਆਂ ਹਿੰਦੂਆਂ ਤੋਂ ਚੀੜਾ ਤੈਨੂੰ? ਹਿੰਦੂ ਹਿੰਦੂ ਤੋਂ ਚੀੜਾ ਨਹੀਂ? ਹਿੰਦੂ ਤੋਂ ਚੀੜਾ ਤੈਨੂੰ? ਨਹੀਂ, ਹਿੰਦੂ ਹਿੰਦੂ ਤੋਂ ਚੀੜਾ ਕੀ ਚੱਕਰ ਹੈ ਤੇਰੇ ਚ? ਕੀ ਫਤੂਰ ਭਰਿਆ ਵਾ ਤੇਰੇ ਦਿਮਾਗ 'ਚ, ਹਿੰਦੂ ਹਿੰਦੂ ਕਰ ਰਿਹਾ
ਮੇਰੀ ਗੱਲ ਸੁਣ, ਤੁਸੀਂ ਧੰਦਾ ਬਣਾਇਆ ਵਾ ਮਸੀਹਤ ਨੂੰ ਬਦਨਾਮ ਕਰਨ ਵਾਸਤੇ ਨਾ, ਤੁਸੀਂ ਧੰਦਾ ਬਣਾਇਆ।
ਤੂੰ? ਤੂੰ ਮੈਨੂੰ ਹਿੰਦੂ ਦੀ ਡੈਫੀਮੇਸ਼ਨ ਦੱਸ, ਤੈਨੂੰ ਹਿੰਦੂ ਤੋਂ ਹਿੰਦੂ ਤੋਂ ਕਿਆ ਮਤਲਬ ਹੈ? ਤੂੰ ਹਿੰਦੂ ਹਿੰਦੂ ਕਿਉਂ ਕਰ ਰਿਹਾ ਬਾਰ ਬਾਰ?
ਮੈਂ ਤੇਰੀ ਇਕੱਲੇ ਦੀ ਗੱਲ ਕਰ ਰਿਹਾ, ਮੈਂ ਸਾਰੇ ਹਿੰਦੂਆਂ ਦੀ ਗੱਲ ਨਹੀਂ ਕਰ ਰਿਹਾ।
ਚੱਲ ਮੇਰੇ ਇਕੱਲੇ ਦੀ ਇਹ ਦੱਸ ਦੇ ਤੂੰ, ਕਿਆ ਤੇਰੇ ਦਿਮਾਗ 'ਚ ਕਿਆ ਤੂੰ ਹਿੰਦੂ ਹਿੰਦੂ ਸਾਨੂੰ ਗਲਤ ਸਮਝਦਾ?
ਦਿਮਾਗ ਹੈ ਗਲਤ।
ਕੀ ਕੀ ਗਲਤ ਦੱਸ, ਤੇਰਾ ਕੀ ਕੀਤਾ, ਤੇਰਾ ਕਿਆ ਮੁਕਾਬਲਾ?
ਤੁਸੀਂ ਤੇ ਤੈਨੂੰ ਇਹੋ ਜਿਹੀ, ਜਿਹੜੀ ਮੇਰੀ ਗੱਲ ਸੁਣੋ, ਤੇ ਤੈਨੂੰ ਸਰ ਇਹੋ ਜਿਹੀਆਂ ਕੁੜੀਆਂ ਬੁੜੀਆਂ ਲੱਭਦੀਆਂ ਕਿ ਜਿਹੜੀਆਂ ਪਾਸਟਰਾਂ ਤੇ ਇਲਜ਼ਾਮ ਲਾਉਣ।
ਆਰਾਮ ਨਾਲ ਤੂੰ ਬੈਠਿਆ ਘਰੇ, ਤੂੰ ਐਵੇਂ ਦਰਦ ਹੋ ਰਿਹਾ ਤੇਰੇ, ਦਰਦ ਮਾਰੀ ਜਾ ਰਿਹਾ ਢਿੱਡ 'ਚ। ਕਿਹੜੀਆਂ ਕਿਹੜੀਆਂ ਬੁੜੀਆਂ? ਕਿਹੜੀਆਂ?
ਤੈਨੂੰ ਇਹੋ ਜਿਹੀਆਂ ਕੁੜੀਆਂ ਬੁੜੀਆਂ ਹੀ ਲੱਭਦੀਆਂ ਕਿ ਜਿਹੜੀਆਂ ਪਾਸਟਰਾਂ ਦੇ ਦੋਸ਼ ਲਾ ਦੇਣ।
ਭਾਈ ਸਾਹਿਬ, ਮੈਂ ਵਾਲਮੀਕੀ ਸ਼ਕਤੀ ਸੰਗਠਨ ਪੰਜਾਬ ਦਾ ਪ੍ਰਧਾਨ ਹੈ, ਮੇਰਾ ਆਫਿਸ ਹੈ, ਮੇਰੇ ਆਫਿਸ 'ਚ ਪੰਜਾਹ ਬੰਦੇ ਆਉਂਦੇ ਆ, ਕੁੜੀਆਂ ਬੁੜੀਆਂ ਨਹੀਂ, ਬੰਦੇ ਨੇ ਸੱਠ ਸੱਠ ਲੱਖ ਰੁਪਏ ਦੀ ਵੀ ਐਫ I R ਹੋਈ ਹੋਈ ਹੈ ਇਹਦੇ ਉੱਪਰ।
ਉਹ ਤੇ ਮੈਨੂੰ ਤੇਰਾ ਡਰ ਨਹੀਂ ਕੋਈ ਮਾਰਿਆ, ਉਹ ਨਹੀਂ ਮੈਨੂੰ ਕੋਈ।
ਉਹ ਨਹੀਂ ਤੈਨੂੰ ਦਿਖੀਆਂ? ਉਹ ਨਹੀਂ ਦਿਖੀਆਂ?
ਮੇਰੀ ਗੱਲ ਸੁਣ, ਮੈਨੂੰ ਇਹਦੇ ਨਾਲ ਕੋਈ ਨਹੀਂ ਹੈਗਾ।
ਇਹਨੇ ਜ਼ਮੀਨ ਤੇ ਕਬਜ਼ਾ ਕੀਤਾ, ਇਹਨੇ ਜ਼ਮੀਨ ਤੇ ਕਬਜ਼ਾ ਕੀਤਾ ਉਰੇ ਬੂਥਗੜ੍ਹ 'ਚ, ਬਲਾਕ ਮਾਜਰੀ 'ਚ, ਉਹਦੇ 'ਚ ਨਹੀਂ, ਉਹਦੇ 'ਚ ਉਹਦੇ 'ਚ ਅਰੇ ਛੱਡ ਰਹਿਣ ਦੇ, ਮੇਰੀ ਗੱਲ ਸੁਣ।
ਤੂੰ ਜਿੰਨੇ ਦੇ ਮਰਜ਼ੀ ਐਫ ਆਰ ਕਰਾਈ ਹੈ, ਤੇਰੀਆਂ ਐਫ ਆਰ ਆਈਆਂ ਦਾ ਮੈਨੂੰ ਕੋਈ ਡਰ ਨਹੀਂ ਹੈਗਾ।
ਪਹਿਲਾਂ ਤਾਂ ਤੁਸੀਂ ਨਾ ਪਹਿਲਾਂ ਇਸ ਚੀਜ਼ ਨੂੰ ਅਲੱਗ ਰੱਖ ਕੇ ਗੱਲ ਕਰੋ ਮੇਰੇ ਨਾਲ। ਮੈਂ ਤੁਹਾਨੂੰ ਇਹ ਗੱਲ ਸਿਰਫ ਇੰਨੀ ਗੱਲ ਕਹਿ ਰਿਹਾ, ਸੋਸ਼ਲ ਮੀਡੀਆ ਤੇ ਕੋਈ ਵੀ ਮੇਰੇ ਖਿਲਾਫ ਕੋਈ ਵਰਡ ਬੋਲੇ, ਤੁਸੀਂ ਤੁਸੀਂ ਚਾਹੇ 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 ਤੁਸੀਂ ਕਿਸੇ ਨੂੰ ਪ੍ਰਭੂ ਨੂੰ ਵਿੱਚ ਨਹੀਂ ਲੈਣਾ, ਤੁਸੀਂ ਤੇ ਮੇਰੇ ਬਾਰੇ ਬੋਲੋਗੇ ਤਾਂ ਮੈਂ ਤੁਹਾਨੂੰ ਦੇਖਾਂਗਾ। ਤੁਸੀਂ ਇਹ ਨਾ ਕਿਹੋ ਫਿਰ ਪ੍ਰੋਫਟ ਪਾਸਟਰ ਕੇ ਉੱਪਰ ਉਹ ਕਰਦੀ ਫਲਾਣਾ ਕਰਦੀ।
ਇਹ ਤੁਸੀਂ ਧਮਕੀ ਦੇ ਰਹੇ ਜੋ, ਇਹ ਤੁਹਾਡੀ ਧਮਕੀ ਆ।
ਹਾਂ, ਤਾਂ ਕਾਨੂੰਨੀ ਕਾਰਵਾਈ ਕਰਾਂਗਾ ਮੈਂ, ਧਮਕੀ ਕਾਹਦੀ ਹੈ?
ਇਹ ਤੇ ਤੇਰੀ ਮੇਰੀ ਇਹਦਾ ਮੀਨਿੰਗ ਇਹ ਨਹੀਂ ਹੈ ਕਿ ਤੂੰ ਜਿਹਦੇ ਮਰਜ਼ੀ ਪਰਚਾ ਠੋਕ ਦੂੰ, ਪਰਚਾ ਤੇਰੇ ਤੇ ਠੋਕੂਗਾ। ਗੱਲ ਤੂੰ ਜਿੰਨਾ ਜ਼ੋਰ ਲਾਉਣਾ ਹੈ ਨਾ, ਮੇਰੀ ਗੱਲ ਸੁਣੋ, ਤੂੰ
ਪਰਚਾ ਠੋਕਦੇ ਨਹੀਂ, ਤੁਸੀਂ ਵੀ ਤੁਸੀਂ ਵੀ ਬਦਨਾਮ ਨਹੀਂ ਕਰ ਸਕਦੇ ਕਿਸੇ ਨੂੰ ਵੀ। ਇੱਕ ਇੱਕ ਮੇਰੀ ਗੱਲ ਸੁਣੋ, ਰੂਲ ਹੈ, ਇਹ ਰੂਲ ਹੈ, ਜੇ ਕੋਈ ਪੀੜਤਾ ਹੈ ਨਾ,
ਰੂਲ ਤੇਰੇ ਇਕੱਲੇ ਸਾਰੇ ਵਾਸਤੇ ਰੂਲ ਹੈ ਨਾ, ਤੇਰੇ ਤੇਰੇ ਵਾਸਤੇ ਰੂਲ ਨਹੀਂ ਹੈਗਾ।
ਪੀੜਤਾ ਹੈ ਉਹ ਪੀੜਤਾ ਪੀੜਤਾ ਦਾ ਤੁਸੀਂ ਨਾਮ ਖਰਾਬ ਕਰ ਰਹੇ ਹੋ।
ਪੀੜਤਾ ਕੁੜੀ ਦੀ ਗੱਲ ਨਹੀਂ ਕਰ, ਕੁੜੀ ਨੇ ਕੁੜੀ ਨੂੰ ਤੁਸੀਂ ਬਦਨਾਮ ਕਰਤਾ ਗਾੜੀ ਲਾ ਕੇ।
ਕੁੜੀ ਨੂੰ ਤੁਸੀਂ ਕਿਹਾ ਵੀ ਉਹਦੇ ਬੱਚਾ ਹੋਇਆ, ਉਹਦਾ ਹੈ ਉਹਦਾ ਹੈ, ਤੁਸੀਂ ਪੁੱਠਾ ਬੋਲ ਰਹੇ ਹੋ ਉਹਦੇ 'ਚ।
ਤੁਸੀਂ ਕੁੜੀ ਨੂੰ ਬਦਨਾਮ ਕਰ ਰਹੇ ਗਾੜੀ ਲਾ ਕੇ,
ਇੱਕ ਜਨਾਨੀ ਜਨਾਨੀ ਜਾਤ ਨੂੰ ਤੁਸੀਂ ਗਲਤ ਗੱਲ ਗਲਤ ਬੋਲ ਰਹੇ ਹੋ ਤੁਸੀਂ।
ਤੇ ਤੁਸੀਂ ਮਸੀਹਤ ਨੂੰ ਗਲਤ ਨਹੀਂ ਕਰ ਰਹੇ, ਤੁਸੀਂ ਚਰਚ ਦੀਆਂ ਕੁੜੀਆਂ ਨੂੰ ਗਲਤ ਨਹੀਂ ਕਰ ਰਹੇ।
ਕਿਉਂ? ਕੌਣ ਕੌਣ ਕਹਿ ਰਿਹਾ? ਯਿਸੂ ਮਸੀਹ ਬਾਰੇ ਕਦੋਂ ਗਲਤ ਬੋਲਿਆ ਸੀ? ਦੱਸੋ, ਕਦੀ ਬਾਈਬਲ ਬਾਰੇ ਗਲਤ ਬੋਲਿਆ? ਅਸੀਂ ਤਾਂ ਬਜਿੰਦਰ ਬਾਰੇ ਅਸੀਂ ਬਜਿੰਦਰ ਬਾਰੇ ਗਲਤ ਬੋਲ ਰਹੇ, ਅਸੀਂ ਤਾਂ ਬਜਿੰਦਰ ਬਾਰੇ ਗੱਲ ਗਲਤ ਬੋਲ ਰਹੇ ਹਾਂ।
ਬਾਈਬਲ 'ਚ ਲਿਖਿਆ ਨਾ, ਪ੍ਰਭੂ ਦੇ ਦਾਸ ਦੇ ਖਿਲਾਫ ਬੋਲਦਾ, ਪ੍ਰਭੂ ਯੀਸ਼ੂ ਦੇ ਖਿਲਾਫ ਬੋਲਦਾ।
ਪ੍ਰਭੂ ਦੇ ਦਾਸ, ਪ੍ਰਭੂ ਦੇ ਦਾਸ ਤਾਂ ਸਾਰੇ ਹੀ ਆ ਉਰੇ, ਕਿਹੜਾ ਪਰਮਾਤਮਾ ਤੋਂ ਬਾਹਰ ਹੈ ਦੱਸੋ? ਮੈਂ ਪਰਮਾਤਮਾ ਤੋਂ ਬਾਹਰ ਹੈ?
ਮੇਰੀ ਗੱਲ ਸੁਣੋ ਕਿ
ਮੈਂ ਧਰਤੀ ਤੇ ਆ ਗਿਆ, ਮੈਂ ਵੀ ਪ੍ਰਭੂ ਦਾ ਦਾਸ ਹੀ ਹਾਂ।
ਤੁਸੀਂ ਪ੍ਰਭੂ ਦਾ ਦਾਸ ਨਹੀਂ, ਫਿਰ ਤੌਬਾ ਕਰੋ ਤੇ ਬਪਤਿਸਮਾ ਲਓ।
ਤੁਹਾਡੇ ਕਰਮਾਂ ਤੋਂ ਗਿਣੇ ਜਾ ਰਹੇ ਤੁਸੀਂ। ਜੇ ਤੁਸੀਂ ਕਰਮ ਕਰ ਰਹੇ ਹੋ ਤਾਂ ਹੀ ਤੁਹਾਡੇ ਕਰਮ ਸਾਹਮਣੇ ਆ ਰਹੇ ਆ
ਫਿਰ ਜੇ ਜੇ ਪ੍ਰਭੂ ਦਾ ਦਾਸ ਬਣਨਾ ਨਾ, ਫਿਰ ਏਦਾਂ ਕਰਕੇ ਦੂਜਿਆਂ ਨੂੰ ਛੱਡ ਤੇ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰ।
ਸਾਰੇ ਹੀ। ਅੱਛਾ, ਜ਼ਰੂਰੀ ਥੋੜਾ ਵੀ ਪ੍ਰਭੂ ਯਿਸੂ ਮਸੀਹ ਪਰ ਸਾਰੇ ਹੀ ਪਰਮਾਤਮਾ ਔਰ ਇਹ ਸਾਰੇ ਇੱਕ ਹੈ।
ਬਾਈਬਲ 'ਚ ਲਿਖਿਆ ਇੱਕੋ ਨਾਮ ਦਿੱਤਾ ਗਿਆ ਯੀਸ਼ੂ ਨਾਮ ਧਰਤੀ ਦੇ ਉੱਤੇ ਆਕਾਸ਼ ਦੇ ਥੱਲੇ।
ਵੀਰ ਜੀ ਮੇਰੀ ਗੱਲ ਸੁਣ, ਪਹਿਲਾਂ ਇਹ ਤੁਸੀਂ ਇਸ ਚੀਜ਼ ਨੂੰ ਸਾਈਡ ਸਾਈਡ 'ਚ ਰੱਖ ਕੇ ਗੱਲ ਕਰੋ, ਧਰਮ ਦੀ ਗੱਲ ਨੂੰ।
ਮੈਂ ਪ੍ਰਭੂ ਨੂੰ ਨਹੀਂ ਸਾਈਡ ਤੇ ਰੱਖ ਸਕਦਾ।
ਮੇਰੇ ਨਾਲ ਗੱਲ ਕਰਕੇ, ਮੇਰੇ ਨਾਲ ਗੱਲ ਕਰੋ ਤੁਸੀਂ, ਮੇਰੇ ਨਾਲ ਤੁਸੀਂ ਰੋਕੀ ਨਾਲ ਗੱਲ ਕਰ ਰਹੇ ਹੋ। ਔਰ ਮੈਂ ਇਸ ਟਾਈਮ ਸੁਖਵਿੰਦਰ ਨਾਲ, ਮੈਂ ਇਸ ਟਾਈਮ sukhwinderraja ਨਾਲ ਗੱਲ ਕਰ ਰਿਹਾ, ਜਿਹੜਾ ਸ਼ਾਇਦ ਮੇਰੇ ਖਿਆਲ ਨਾਲ ਕਿਸੇ ਸਮੇਂ 'ਚ ਐਸਸੀ ਸਮਾਜ ਤੋਂ ਬਿਲੋਂਗ ਕਰਦਾ ਸੀ ਜਾਂ ਫਿਰ ਇਹ ਕਿਸੇ ਹੋਰ ਕਾਸਟ ਤੋਂ ਬਿਲੋਂਗ ਕਰਦਾ ਸੀ।
ਮੈਂ ਰੋਕੀ ਦੀ ਗੱਲ ਕਰਦਾ, ਮੇਰੀ ਗੱਲ
ਇਸ ਟਾਈਮ ਮੈਂ ਉਸ ਵਿਅਕਤੀ ਨਾਲ ਗੱਲ ਕਰ ਰਿਹਾ, ਮੇਰੀ ਮੈਂ ਉਸ ਵਿਅਕਤੀ ਨਾਲ ਗੱਲ ਕਰ ਰਿਹਾ।
ਮੇਰੀ ਗੱਲ ਸੁਣੋ, ਜਦੋਂ ਬੰਦਾ ਪ੍ਰਭੂ ਚ ਹੁੰਦਾ ਨਾ, ਠੀਕ ਹੈ, ਉਹਨੂੰ ਜੀਵਨ ਦੇਣਾ ਪੈਂਦਾ ਯੀਸ਼ੂ ਮਸੀਹ ਨੂੰ।
ਤੁਸੀਂ ਛੱਡੋ, ਤੁਸੀਂ ਉਹ ਗੱਲ ਛੱਡੋ, ਮੈਨੂੰ ਪਤਾ ਤੁਸੀਂ ਜਾਣ ਬੁੱਝ ਕੇ ਇਹ ਚੀਜ਼ਾਂ ਕਰ ਰਹੇ ਹੋ ਵੀ ਮੈਂ ਮੈਂ ਕੁਛ ਕਹਾਂ ਇਹਦੇ 'ਚ, ਮੈਂ ਕੁਛ ਬੋਲਾਂ, ਜਾਣ ਬੁੱਝ ਕੇ ਤੁਸੀਂ, ਇਹੀ ਤਾਂ ਤੁਹਾਡੀ ਆਦਤ ਹੈ।
ਤੁਸੀਂ ਮੈਨੂੰ ਧਮਕੀ ਦਿੱਤੀ ਹੈ, ਤੁਸੀਂ ਮੈਨੂੰ ਮੈਨੂੰ ਕਾਰਵਾਈ ਦੀ ਤੁਸੀਂ ਦੂਜੀ ਧਮਕੀ ਦਿੱਤੀ ਹੈ
ਧਮਕੀ ਤਾਂ ਮੈਂ ਦੇ ਰਿਹਾ ਕਾਰਵਾਈ ਦੀ, ਮੈਂ ਤਾਂ ਕਹਾਂਗਾ। ਕਾਹਦੀ ਧਮਕੀ ਦਿੱਤੀ? ਇਹੀ ਬੋਲਿਆ ਮੈਂ ਕਾਨੂੰਨੀ ਕਾਰਵਾਈ ਕਰਾਵਾਂਗਾ।
ਕਿ ਮੈਂ ਤੈਨੂੰ ਵੇਖ ਲੂੰਗਾ।
ਹੈਂ,
ਤੂੰ ਕਿਹਾ ਕਿ ਮੈਂ ਤੈਨੂੰ ਵੇਖ ਲੂੰਗਾ।
ਵੇਖ ਲੂੰਗਾ, ਕਾਨੂੰਨੀ ਕਾਰਵਾਈ ਕਰਾਉਂਗਾ।
ਹਾਂ, ਤੂੰ ਇਹੋ ਕਹਿ ਕੇ ਵੇਖ।
ਉਹ ਵੀਰ ਕਾਨੂੰਨੀ ਕਾਰਵਾਈ ਕਰਾਉਂਗਾ ਤੇਰੇ ਉੱਪਰ ਮੈਂ।
ਕੀ ਕਰਾਊਂਗਾ? ਚੱਲ ਜਿੱਥੇ ਤੇਰੇ ਕੋਲ ਜ਼ੋਰ ਲੱਗਦਾ ਨਾ, ਜਿੱਥੇ ਵੀ ਜਿਹੜੇ ਮਰਜ਼ੀ ਤਰੀਕੇ ਦਾ ਲੱਗਦਾ ਤੇਰੇ ਕੋਲ ਜ਼ੋਰ ਲਾ ਲਾ।
ਹਾਂ ਅੱਛਾ, ਤੂੰ ਪਾਊਗਾ ਫਿਰ ਵੀਡੀਓ ਮੇਰੇ ਖਿਲਾਫ?
ਮੈਂ ਤੇ ਵੇਖੇ ਤੇਰੀ ਤੇਰੀ ਨੇਰੀ ਲਿਆਉਂਗਾ ਪੂਰੀ ਵੀਡੀਓ ਪਾ ਪਾ ਕੇ।
ਹੈਂ?
ਜਿੱਥੇ ਤੇਰੇ ਕੋਲ ਜ਼ੋਰ ਲੱਗਦਾ ਲਾ ਲਾ ਤੂੰ ਬਸ।
ਅੱਛਾ
ਹਾਂ, ਤੈਨੂੰ ਪਤਾ ਲੱਗ ਜੂ ਐ ਕੀ।
ਅੱਛਾ, ਤੂੰ ਮੈਂ ਤੈਨੂੰ ਕਿਆ ਬੋਲਾਂ, ਮੈਨੂੰ ਤੇਰੀ ਸਮਝ ਨਹੀਂ ਆ ਰਹੀ, ਮੈਨੂੰ ਤੇਰੀ ਸਮਝ ਨਹੀਂ ਆ ਰਹੀ।
ਬੋਲ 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 ਜੋ।
ਜਾਂ ਤਾਂ ਤੂੰ ਮਤਲਬ ਤੈਨੂੰ ਸਿਖਾਇਆ ਵਾ ਬਜਿੰਦਰ ਨੇ, ਜਾਂ ਫਿਰ ਤੈਨੂੰ ਕੁਛ ਸਿਸਟਮ, ਮੈਨੂੰ ਮੈਨੂੰ ਐ ਲੱਗਦਾ ਮੈਨੂੰ ਐ ਲੱਗਦਾ ਮੈਨੂੰ ਐ ਲੱਗਦਾ ਮੈਨੂੰ ਐ ਲੱਗਦਾ ਤੂੰ ਮੈਨੂੰ ਮੈਨੂੰ ਜਾਣ ਕੇ ਪੋਕ ਕਰ ਰਿਹਾ ਜਾਂ ਫਿਰ ਤੂੰ ਜਾਣ ਬੁੱਝ ਕੇ ਮੈਨੂੰ ਛੇੜ ਰਿਹਾ।
ਮੈਂ ਤੇ ਹਜੇ ਤੀਕਰ ਉਹਨ ਮੇਰੀ ਗੱਲ ਸੁਣੋ, ਮੈਂ ਤੇ ਮੇਰੀ ਇੱਕ ਹੀ ਵੀਡੀਓ ਇੱਕ ਹੀ ਫੋਟੋ ਉਹਨਾਂ ਦੇ ਨਾਲ ਕੱਢ ਦੋ।
ਮੈਨੂੰ ਐ ਲੱਗਦਾ ਤੇਰੇ ਪਿੱਛੇ ਕੋਈ ਚੀਜ਼ ਹੈ, ਤੂੰ ਜਾਣ ਕੇ ਇਹਨੂੰ ਧਾਰਮਿਕ ਮੁੱਦਾ ਬਣਾਉਣਾ ਚਾਹ ਰਿਹਾ।
ਚੀਜ਼ ਤੇਰੇ ਪਿੱਛੇ ਹੈ ਨਾ, ਤੂੰ ਜਿਹੜਾ ਮਤਲਬ ਕਿ ਮਸੀਹਤ ਨੂੰ ਬਦਨਾਮ ਕਰ ਰਿਹਾ।
ਮੈਨੂੰ ਐ ਲੱਗਦਾ ਵੀ ਤੇਰੇ ਪਿੱਛੇ ਕੋਈ ਚੀਜ਼ ਹੈ ਜਿਹੜੀ ਤੈਨੂੰ ਜਿਹੜੀ ਤੈਨੂੰ ਉਂਗਲ ਲਾ ਰਹੀ ਹੈ, ਤੈਨੂੰ ਇਨਵੈਸਟਮੈਂਟ ਕਰ ਰਹੀ ਹੈ ਵੀ ਤੂੰ ਇਹਨੂੰ ਧਾਰਮਿਕ ਮੁੱਦਾ ਬਣਾ।
ਉਂਗਲ ਨਹੀਂ, ਉਂਗਲ ਤੈਨੂੰ ਸ਼ੈਤਾਨ ਨੇ ਹੱਥ ਲਾਇਆ ਵਾ।
ਵੀਰ ਜੀ ਤੇਰੀ ਵੀਡੀਓ ਹੈ ਮੇਰੇ ਕੋਲ ਜਿਹਦੇ 'ਚ ਤੂੰ ਲੋਕਾਂ ਨੂੰ ਭੜਕਾ ਰਿਹਾ, ਜਿਹਦੇ 'ਚ ਤੂੰ ਲੋਕਾਂ ਨੂੰ ਭੜਕਾ ਰਿਹਾ।
ਵੀਡੀਓ ਤੇ ਭਾਵੇਂ ਸਾਰੀ ਵੀਡੀਓ ਰੱਖ ਲਾ। ਮੇਰੀ ਗੱਲ ਸੁਣ, ਜਿਸ ਤਰ੍ਹਾਂ ਲੋਕਾਂ ਨੂੰ ਭੜਕਾਇਆ, ਤੂੰ ਨੀ ਲੋਕਾਂ ਨੂੰ ਭੜਕਾਇਆ ਪਰਚਾ ਕਰਾ ਕੇ ਪ੍ਰਭੂ ਦੇ ਦਾਸ ਤੇ, ਠੀਕ ਹੈ?
ਮੈਂ ਕਿਹੜਾ ਭੜਕਾਇਆ ਲੋਕਾਂ ਨੂੰ? ਦੱਸੋ ਕਿ ਕਦੋਂ ਕਿਹਾ ਵੀ ਤੁਸੀਂ ਬਾਰਾਂ ਤਰੀਕ ਨੂੰ ਬੰਦ ਕਰੋ?
ਉਹ ਕੁੜੀ ਨੂੰ ਤੁਸੀਂ ਬਦਨਾਮ ਕਰ ਦਿੱਤਾ।
ਦੱਸੋ ਕਿਦੋਂ ਕਦੋਂ ਕਿਹਾ ਤੁਹਾਨੂੰ ਮੈਂ ਬਾਰਾਂ ਨੂੰ ਤੁਸੀਂ ਧਰਨਾ ਪ੍ਰਦਰਸ਼ਨ ਕਰੋ? ਤੁਸੀਂ ਕਹਿ ਰਹੇ ਬਾਰਾਂ ਨੂੰ ਇਕੱਠੇ ਹੋ।
ਮੇਰੀ ਗੱਲ ਸੁਣੋ, ਉਹ ਤਾਂ ਕੋਈ ਗੱਲ ਨਹੀਂ ਹੈ। ਤੁਸੀਂ ਮੈਂ ਤੇ ਤੁਸੀਂ ਤੁਸੀਂ ਮੈਨੂੰ ਧਮਕੀ ਦਿੱਤੀ ਹੈ ਨਾ ਕਿ ਤੈਨੂੰ ਵੇਖ ਲਾਂਗੇ।
ਕੀ ਧਮਕੀ ਦਿੱਤੀ ਹੈ? ਕੀ
ਮੈਂ ਤੁਸੀਂ ਮੈਨੂੰ ਧਮਕੀ ਦਿੱਤੀ ਆ ਕਿ ਤੈਨੂੰ ਅਸੀਂ ਵੇਖ ਲਾਂਗੇ ਰੋਕੀ ਭਾਜੀ।
ਉਹ ਆਪਣੇ ਕੋਲੋਂ ਨਾ ਗੱਲਾਂ ਬਣਾਈ ਜਾ, ਆਪਣੇ ਕੋਲੋਂ ਤੂੰ ਕਹਿੰਦਾ ਮੈਂ ਪ੍ਰਭੂ ਦਾ ਬੰਦਾ ਫਲਾਣਾ ਬੰਦਾ, ਉਹ ਤੂੰ ਆਪਣੇ ਕੋਲੋਂ ਨਾ ਗੱਲਾਂ ਬਣਾਈ ਜਾ ਝੁੱਡੂ ਜੇ।
ਆਪਣੇ ਕੋਲੋਂ ਨੀ, ਮੈਂ ਤੇਰੀ ਮੇਰੀ ਗੱਲ ਰਿਕਾਰਡ ਹੈ ਸਾਰਾ ਕੁਝ।
ਉਹ ਮੇਰੀ ਗੱਲ ਸੁਣ, ਆਪਣੇ ਕੋਲ ਹਾਂ ਆਪਣੇ ਕੋਲੋਂ ਨਾ ਆਪਣੇ ਕੋਲ
ਸਾਰ ਕੀ ਕਿਹਾ ਝੁੱਡੂ ਕਿਹਾ ਤੁਸੀਂ? ਮੈਂ ਪਾਸਟਰ ਆ, ਤੁਸੀਂ ਏਦਾਂ ਬੋਲਿਆ, ਮੈਂ ਤੁਹਾਨੂੰ ਇੱਕ ਸ਼ਬਦ ਵੀ ਏਦਾਂ ਬੋਲਿਆ?
ਕੀ ਪਾਸਟਰ, ਮੈਨੂੰ ਥੋੜੀ ਪਤਾ ਤੂੰ ਪਾਸਟਰ ਹੈ,
ਅੱਛਾ, ਤੈਨੂੰ ਨੀ ਪਤਾ? ਘੱਟ ਤੋਂ ਘੱਟ ਹਜ਼ਾਰ ਤੋਂ ਜ਼ਿਆਦਾ ਉੱਪਰ ਤੇ ਮੇਰੀ YouTube ਤੇ ਵੀਡੀਓ, ਤੈਨੂੰ ਇਹ ਨੀ ਪਤਾ ਲੱਗਦਾ?
ਨਹੀਂ ਪਤਾ ਮੈਨੂੰ। ਕਿੰਨੇ ਕਿੰਨੇ ਦੇ YouTube ਤੇ ਕਿੰਨੀ
ਹਜ਼ਾਰ ਤੋਂ ਉੱਪਰ ਮੇਰੀ ਵੀਡੀਓ ਆ YouTube ਤੇ।
ਤੇ ਵੀਡੀਓ ਪਾ ਕੇ ਤੂੰ ਰੱਬ ਥੋੜੀ ਬਣ ਗਿਆ ਜੇ ਵੀਡੀਓ ਪਾਤੀ ਤੂੰ।
ਪ੍ਰਭੂ ਯੀਸ਼ੂ ਦਾ ਦਾਸ ਹੈ, ਮੈਂ ਰੱਬ ਦੀ ਗੱਲ ਨਹੀਂ ਕਰਦਾ, ਮੈਂ ਪ੍ਰਭੂ ਯੀਸ਼ੂ ਦੀ ਗੱਲ ਕਰਦਾ।
ਯਾਰ ਯਿਸੂ ਮਸੀਹ ਦਾ ਤੂੰ ਨਾਮ ਲੈ ਰਿਹਾ, ਮੈਂ ਤਾਂ ਸੁਖਵਿੰਦਰ ਨਾਲ ਗੱਲ ਕਰ ਰਿਹਾ, ਤੂੰ ਸੁਖਵਿੰਦਰ ਗੱਲ ਕਰ ਰਿਹਾ ਇਹ ਦੱਸ ਦੇ ਤੂੰ ਪਹਿਲਾਂ ਮੈਨੂੰ।
ਪਰ ਮੈਂ pastorsukhwinderraja ਗੱਲ ਕਰਦਾ।
ਨਹੀਂ ਜੀ, ਪਹਿਲਾਂ ਮੈਨੂੰ ਇਹ ਦੱਸ ਸੁਖਵਿੰਦਰ ਗੱਲ ਕਰ ਰਿਹਾ, sukhwinderraja?
ਮੈਂ ਪਾਸਟਰ ਸੁਖਵਿੰਦਰ ਰਾਜੋ, ਮੇਰਾ ਨਾਮ ਹੈ ਪੂਰਾ।
ਨਹੀਂ, ਮੈਂ ਤੂੰ ਆਪਣੇ ਆਪ ਪਾਸਟਰ ਲਾਈ ਜਾ, ਜੋ ਮਰਜ਼ੀ ਲਾਈ ਜਾ, ਮੈਂ ਤੈਨੂੰ ਪੁੱਛਿਆ ਸੁਖਵਿੰਦਰ ਗੱਲ ਕਰ ਰਿਹਾ।
ਤੁਸੀਂ ਕੌਣ ਹੁੰਦੇ ਏਦਾਂ ਮੈਨੂੰ ਪੁੱਛਣ ਵਾਲੇ?
ਮੈਂ ਤੈਨੂੰ ਨਾਮ ਪੁੱਛਿਆ ਤੇਰਾ ਸੁਖਵਿੰਦਰ, ਤੇਰਾ ਤੇਰਾ ਨਾਮ ਪੁੱਛਿਆ ਆਧਾਰ ਕਾਰਡ 'ਚ, ਤੇਰਾ ਆਧਾਰ ਕਾਰਡ 'ਚ ਨਾਮ ਸੁਖਵਿੰਦਰ ਹੈ।
ਮੈਂ ਕਹਿ ਤਾਂ ਡਿਆ ਮੇਰਾ ਨਾਮ ਪਾਸਟਰ sukhwinderraja ਵਾ,
ਮੈਂ ਤੈਨੂੰ ਆਧਾਰ ਕਾਰਡ ਵਾਲਾ ਨਾਮ ਪੁੱਛਿਆ, ਤੇਰਾ ਨਾਮ ਸੁਖਵਿੰਦਰ ਸਿੰਘ ਹੈ।
ਪਾਸਟਰ sukhwinderraja। ਤੈਨੂੰ ਪਤਾ ਨੀ ਲੱਗਦਾ ਡਿਆ ਵੀਡੀਓ ਤੇ ਸਾਰਾ ਕੁਝ।
ਮੈਂ ਤੈਨੂੰ ਮੈਂ ਤੈਨੂੰ ਮੰਨਦਾ ਹੀ ਨਹੀਂ, ਤੂੰ ਆਪਣੇ ਸੈਲਫ ਸੈਲਫ ਪਾਸਟਰ ਬਣੀ ਜਾ ਰਿਹਾ, ਤੈਨੂੰ ਕਿਹਨੇ ਬਣਾਤਾ ਪਾਸਟਰ?
ਤੈਨੂੰ ਕਿਹਨੇ ਬਣਾਤਾ?
ਪਾਸਟਰ ਦੀ ਉਪਾਧੀ ਪਤਾ ਤੈਨੂੰ?
ਤੈਨੂੰ ਕਿਹਨੇ ਬਣਾਤਾ?
ਪਤਾ ਤੈਨੂੰ ਉਪਾਧੀ? ਤੇਰੇ ਵਾਂਗੂ ਚੀਕਾਂ ਨਹੀਂ ਮਾਰਦੇ ਪਾਸਟਰ ਉੱਤੇ ਆ ਕੇ, ਫੇਸਬੁੱਕ ਤੇ ਆ ਕੇ ਕੁੜੀਆਂ ਨੂੰ ਗਲਤ ਨਹੀਂ ਬੋਲਦੇ, ਕਿਸੇ ਦੀ ਕਿਸੇ ਦੀ ਜਨਾਨੀਆਂ ਨੂੰ ਗਲਤ ਨਹੀਂ ਬੋਲਦੇ।
ਮੇਰੀ ਗੱਲ ਸੁਣੋ ਕਿ ਤੂੰ ਕੁੜੀਏ ਦੀ ਕੁੜੀਏ ਦੀ ਡੰਡ ਲਾ ਰਿਹਾ ਗਾੜੀ ਲਾ ਕੇ ਨਾ ਉਹਨਾਂ ਨੂੰ, ਉਹਨਾਂ ਦੀ ਕੁੜੀਆਂ ਦੀ ਡੰਡ ਤੂੰ ਲਾ ਰਿਹਾ ਵਾ।
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਕਾਕਾ ਜੀ, ਇਹ ਸਭ ਇਹ ਮਾਸਟਰਮਾਈਂਡ।
ਮਾਸਟਰ ਮਾਈਂਡ ਤੂੰ ਬੰਦਾ ਨਾ ਤੇਰਾ ਐ ਕਿ ਤੂੰ ਜਿੰਨਾ ਮਰਜ਼ੀ ਗੱਲ, ਜਿਹੜੀ ਮਰਜ਼ੀ ਤੂੰ ਮਹਿਕਮੇ ਦਾ ਬੰਦਾ ਨਾ, ਜਿੱਥੇ ਮਰਜ਼ੀ ਜ਼ੋਰ ਲੱਗਦਾ ਤੇਰੇ ਕੋਲ।
ਕਿੰਨੇ ਪੈਸੇ ਦਿੱਤੇ ਤੈਨੂੰ? ਕਿੰਨੇ ਪੈਸੇ ਦਿੱਤੇ ਤੈਨੂੰ ਪਾਸਟਰ ਬਜਿੰਦਰ ਨੇ?
ਤੈਨੂੰ ਕਿੰਨੇ ਪੈਸੇ ਮਿਲਦੇ? ਤੂੰ ਕਿੰਨੀ ਵੱਡੀ ਮੰਗੀ ਤੈਨੂੰ ਪਤਾ?
ਹੈਂ ਹੈਂ
ਤੂੰ ਕਿੰਨੀ ਵੱਡੀ ਮੰਗੀ ਪਾਸਟਰ ਬਲਜਿੰਦਰ ਕੋ ਪਤਾ ਤੈਨੂੰ?
ਕਿਆ ਮੰਗਿਆ?
ਵੱਡੀ ਕਿੰਨੀ ਮੰਗੀ ਸੀ ਪਰਚੇ ਦਾ ਹੱਲ ਕਰਾਉਣ ਦਾ?
ਵੱਡੀ। ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ, ਮੈਨੂੰ ਇਹ ਦੱਸੋ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਦੱਸੋ ਕਿੰਨੇ ਕਰੋੜ ਮੰਗਿਆ ਸੀ, ਪਤਾ ਤੈਨੂੰ? ਇੰਨਾ ਪਤਾ?
ਮੈਨੂੰ ਇਹ ਗੱਲ ਦੱਸੋ, ਰਹਿਣ ਵਾਲੇ ਕਿੱਥੇ ਦੇ? ਜੇ ਕਰੋੜ ਦਿਆ ਹੁੰਦਾ ਤਾਂ ਨੋਨ ਅਵੇਲੇਬਲ ਵਾਰੰਟ ਨਾ ਨਿਕਲਦੇ ਉਹਦੇ।
ਮੇਰੀ ਗੱਲ ਸੁਣ, ਉਹਨਾਂ ਨੇ ਦਿੱਤਾ ਤੈਨੂੰ, ਤੂੰ ਮੰਗਿਆ ਵਾ।
ਤੁਸੀਂ ਮੈਨੂੰ ਹੈਂ? ਅੱਛਾ, ਦੇ ਦਿੱਤਾ ਉਹਨੇ ਮੈਨੂੰ।
ਹਾਂ, ਤੂੰ ਮੰਗਿਆ, ਤੇਰਾ ਬਿਜ਼ਨਸ ਹੈ ਇਹ।
ਹਾਂ, ਤਾਂ ਹੀ ਭੱਜਿਆ, ਤਾਂ ਹੀ ਭੱਜਿਆ ਫਿਰਦਾ ਨੇਪਾਲ, ਹਨਾ।
ਤੇ ਨੇਪਾਲ ਤੋਂ ਬੰਦਗੀ ਕਰਨ ਗਿਆ ਸੀ, ਉਹ ਤੇ ਆ ਵੀ ਗਿਆ।
ਚੱਲ ਤੁਸੀਂ ਮੈਨੂੰ ਗੱਲ ਛੱਡੋ, ਤੁਸੀਂ ਤੁਸੀਂ ਰਹਿਣ ਵਾਲੇ ਕਿੱਥੇ ਕਿੱਥੇ ਆ ਗਿਆ?
ਉਹ ਤੇ ਬੰਦਗੀ ਕਰਨ ਗਿਆ ਸੀ, ਉਹ ਮੇਰੇ ਕੋਲ ਭੱਜਾ ਉਹ ਹੁੰਦਾ ਕਿ ਜਿਹੜਾ ਲੁਕ ਕੇ ਬੈਠਾ, ਉਹ ਤੇ ਸ਼ਰੇਆਮ ਬੰਦਗੀ ਕਰਨ ਡਿਆ ਸੀ।
ਕਿੱਥੇ ਕਿੱਥੇ ਆ ਗਿਆ ਉਹ, ਕਿੱਥੇ ਹੈ, ਮੈਨੂੰ ਵੀ ਦੱਸ ਦਿਓ।
ਤੇ ਉਹ ਤੈਨੂੰ ਕਿਉਂ ਦੱਸੀਏ, ਤੂੰ ਲੱਭ ਲਓ ਤੇ ਜਿੱਥੇ ਹੈਗਾ, ਸਾਡੇ ਕੋਲ ਤਾਕਤ ਨਹੀਂ ਹੈਗੀ।
ਕਿਆ ਯਾਰ ਤੂੰ ਤੁਸੀਂ ਵੀ ਨਾ ਯਾਰ, ਅੰਧ ਵਿਸ਼ਵਾਸ ਦੀ ਗੱਲ ਹੁੰਦੀ ਹੈ, ਤੁਸੀਂ ਨਾ ਏਦਾਂ ਨਾ ਕਰੋ। ਕੱਲ ਨੂੰ ਤੁਸੀਂ ਵੀ ਮੇਰੇ ਕੋਲ ਆ, ਮੇਰੀ ਗੱਲ ਸੁਣੋ, ਮੇਰੇ ਕੋਲ ਕਿੰਨੇ ਪਾਸਟਰ ਬਾਅਦ ਚ ਆ ਕੇ ਕਹਿੰਦੇ ਆ, ਬਾਅਦ ਚ ਆ ਕੇ ਕਹਿ ਬਾਅਦ ਚ ਆ ਕੇ ਕਹਿੰਦੇ ਆ ਵੀ ਸਾਨੂੰ ਉਸ ਟਾਈਮ ਪਤਾ ਨਹੀਂ ਸੀ ਜੀ, ਸਾਨੂੰ ਪਤਾ ਨਹੀਂ ਲੱਗਿਆ, ਸਾਨੂੰ ਤਾਂ ਐਂ ਲੱਗਿਆ ਨਜਾਇਜ਼ ਹੋ ਰਿਹਾ, ਫਲਾਣਾ ਹੋ ਰਿਹਾ, ਢਮਕਾਣਾ ਹੋ ਰਿਹਾ।
ਮੇਰੀ ਗੱਲ ਸੁਣ, ਮੈਨੂੰ ਤੇਰੇ ਕੋਲ ਆਉਣ ਦੀ ਜ਼ਰੂਰਤ ਨਹੀਂ, ਮੈਨੂੰ ਯਿਸੂ ਕੋਲ ਜਾਣ ਦੀ ਜ਼ਰੂਰਤ ਹੈ। ਤੂੰ ਨਜਾਇਜ਼ ਭਾਜੀ ਪਰਚੇ ਕਰਾਉਂਦਾ ਵਾ, ਜੇ ਤੇਰੇ ਕੋਈ ਅਹੁਦਾ ਵੀ ਹੋਊਗਾ ਨਾ ਕੋਈ ਅਹੁਦੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੰਦੇ ਤੇ ਨਜਾਇਜ਼ ਤੁਸੀਂ ਪਰਚਾ ਕਰਾਈ ਜਾਓ।
ਤੁਸੀਂ ਤੁਸੀਂ ਬਾਅਦ ਚ ਤੁਸੀਂ ਤੁਹਾਡੇ ਵਰਗੇ ਨਾ, ਤੁਹਾਡੇ ਵਰਗੇ, ਸੁਣੋ ਸੁਣੋ, ਫਿਰ ਤੁਹਾਡੇ ਵਰਗੇ ਨਾ ਫਿਰ ਸਾਡੇ ਆਫਿਸਾਂ ਦੇ ਬਾਹਰ ਖੜੇ ਹੁੰਦੇ ਆ।
ਕਿਤੇ।
ਫਿਰ ਤੁਹਾਡੇ ਵਰਗੇ ਨਾ ਸੁਖਵਿੰਦਰ ਸਾਡੇ ਆਫਿਸਾਂ ਦੇ ਬਾਹਰ ਖੜੇ ਹੁੰਦੇ ਵੀ ਮੇਰੇ ਨਾਲ ਨਜਾਇਜ਼ ਹੋ ਗਈ, ਮੇਰੀ ਹੈਲਪ ਕਰੋ।
ਹੂੰ ਹੂੰ ਮੈਂ ਮੈਂ ਤੇਰੇ ਅੱਗੇ ਘਟੀਆ ਬੰਦੇ ਤੇ ਗਾੜੀ ਨਹੀਂ ਜਾਂਦਾ।
ਮੈਂ ਤੈਨੂੰ ਕੀ ਕਹਿ ਰਿਹਾ, ਘਟੀਆ ਤੂੰ ਕਿਹੜਾ ਬਹੁਤ ਵਧੀਆ ਦੱਸ, ਜਿਹੜਾ ਜਨਾਨੀਆਂ ਦੀ ਜਨਾਨੀਆਂ ਦੇ ਉਹ ਯਾਰ ਤੁਹਾਨੂੰ ਤੁਸੀਂ ਪਤਾ ਨਹੀਂ ਕੀ ਤੁਸੀਂ ਪਤਾ ਨਹੀਂ ਕੀ ਬਣ ਗਏ ਕੀ ਨਹੀਂ ਬਣ ਗਏ।
ਹੂੰ ਮੈਂ ਮੇਰੀ ਗੱਲ ਸੁਣ, ਮੈਨੂੰ ਤੁਹਾਡੀ ਲੋੜ ਨਹੀਂ। ਤੂੰ ਕੀ ਤੇਰਾ ਕੀ ਪਤਾ ਅੱਜ ਦਾ, ਮੇਰੀ ਗੱਲ ਸੁਣੋ, ਤੇਰੇ ਕੀ ਪਤਾ ਕਿਹੜੇ ਵਾਲੇ ਪ੍ਰਭੂ ਨੇ ਸਾਹ ਕੱਢ ਲੈਣੇ।
ਇੱਕ ਤੇਰਾ ਤੇਰਾ ਪਾਪਾ ਜਿਹਨੂੰ ਤੂੰ ਪਾਪਾ ਪਾਪਾ ਕਹਿੰਦਾ, ਉਹ ਉਹ ਜਨਾਨੀਆਂ ਨੂੰ ਇੰਨਾ ਗਲਤ ਬੋਲਦਾ। ਇੱਕ ਤੂੰ ਆ ਗਿਆ, ਤੁਸੀਂ ਜਨਾਨੀਆਂ ਨੂੰ ਬੋਲ, ਤੁਸੀਂ ਬਾਈਬਲ ਪੜ੍ਹਦੇ ਹੋ ਕਿ ਤੁਸੀਂ ਸਮਝ ਤੁਹਾਡੀ ਆਪਣੇ ਸਮਝ ਨੂੰ ਮੱਥੇ ਤੇ ਹੱਥ ਮਾਰੋ ਯਾਰ, ਤੁਸੀਂ ਜਨਾਨੀਆਂ ਨੂੰ ਇੰਨਾ ਗਲਤ ਬੋਲ ਰਹੇ ਤੁਸੀਂ
ਜਨਾਨੀਆਂ ਕੋ ਤੁਸੀਂ ਗਲਤ ਬੁਲਾ ਰਹੇ ਜੋ ਸਪੋਰਟਰ।
ਯਾਰ। ਚੱਲ ਉਹ ਕੁ- ਕੁੜੀ ਆਪਣੇ ਬਿਆਨ ਦੇ ਰਹੀ ਹੈ, ਉਹ ਆਪਣਾ ਸਪਸ਼ਟੀਕਰਨ ਦੇ ਰਹੀ ਹੈ, ਉਹ ਤਾਂ ਐਸ I T ਬੈਠੀ ਹੈ, ਉਹਨਾਂ ਸਾਬਤ ਕਰਨਾ ਉਹ।
ਤੇ ਤੂੰ ਵਿੱਚ ਹੈਗਾ ਨਾ ਵੀਡੀਓ ਦੇ, ਜਿਹਨੇ ਕਾਨਫਰੰਸ ਕੀਤੀ ਪਹਿਲੇ ਦਿਨ, ਉਹਦੇ ਵਿੱਚ ਨਹੀਂ ਨਾਲ।
ਹਾਂ, ਮੈਂ ਵਿੱਚ ਬੈਠਿਆ, ਫਿਰ ਮੈਂ ਤੈਨੂੰ ਮੈਂ ਮੈਂ ਬਜਿੰਦਰ ਨੂੰ ਗੱਲ, ਮੇਰੀ ਗੱਲ ਸੁਣ, ਮੈਂ ਬਜਿੰਦਰ ਦੀ ਗੱਲ ਕਰ ਰਿਹਾ ਨਾ, ਮੈਂ ਬਜਿੰਦਰ ਦੀ ਗੱਲ ਕਰ ਰਿਹਾ, ਮੈਂ ਧਰਮ ਦੀ ਗੱਲ ਨਹੀਂ ਕਰ ਰਿਹਾ।
ਤੇ ਤੁਸੀਂ ਗਾੜੀ ਲਾ ਕੇ ਇਹ ਕੰਮ ਕਰਾਇਆ ਨਾ। ਜਿਹੜਾ ਵਿਜੇ ਮਾਨੂ ਵਾਲੇ ਉਹ ਕਹਿੰਦਾ ਕਿ ਮਸੀਹ ਲੋਕ ਧਰਨਾ ਨਾ ਲਾਇਓ, ਤੇ ਇਹਨੂੰ ਇਹ ਨੀ ਪਤਾ ਕਿ ਜਿਹੜੇ ਮਸੀਹ ਲੋਕ ਪਰਚਾ ਨਹੀਂ ਕਰਾਉਂਦੇ।
ਹਾਂ, ਕੀ ਕਹਿ ਰਿਹਾ?
ਵਿਜੇ ਮਾਨੋਵਾਲ ਗੱਲ ਕਹਿੰਦੇ ਨਾ ਕਿ ਧਰਨਾ ਨਾ ਲਾਇਓ, ਤੇ ਧਰਨਾ ਲਾਉਣਾ ਮਸੀਹ ਲੋਕਾਂ ਦਾ ਕੰਮ ਨਹੀਂ, ਤੇ ਮਸੀਹ ਲੋਕਾਂ ਦਾ ਕੰਮ ਪਰਚਾ ਕਰਾਉਣਾ ਵੀ ਨਹੀਂ ਆ।
ਹੂੰ
ਉਹ ਵੀ ਤੇਰੇ ਅੱਗੇ ਦੀ ਮਦਦ ਮੰਗੀ ਉਹਨੇ, ਕਿਉਂਕਿ ਉਹਨੇ ਲਾਈਵ ਹੋ ਕੇ ਕਿਹਾ ਨਹੀਂ ਸੀ ਕਿ ਮੈਂ ਹਿੰਦੂ ਮੇਰੀ ਮਦਦ ਕਰਨ।
ਪੱਕੀ ਗੱਲ ਹੈ, ਪੱਕੀ ਗੱਲ ਹੈ, ਪੱਕੀ ਗੱਲ ਹੈ, ਮਸੀਹ ਲੋਕ ਪਰਚਾ ਨਹੀਂ ਕਰਾਉਂਦੇ?
ਕਿੱਦਾਂ?
ਦਿਲ ਤੋਂ ਦੱਸੀ, ਤੂੰ ਜਿਹੜੀ ਗੱਲ ਕਹਿ ਰਿਹਾ ਵੀ ਮਸੀਹ ਲੋਕ ਪਰਚਾ ਨਹੀਂ ਕਰਾਉਂਦੇ।
ਕਿਸ ਤਰ੍ਹਾਂ? ਨਹੀਂ ਉਹ ਨਹੀਂ, ਮੈਂ ਉਹਦੀ ਗੱਲ ਕੀਤੀ ਆ ਨਾ ਵਿੱਚ।
ਨਹੀਂ, ਦਿਲੋਂ ਦੱਸੀ, ਦਿਲੋਂ ਤੂੰ ਦੱਸ ਦੇ, ਕਦ ਕਰਾਉਂਦੇ ਨਹੀਂ ਕਰਾਉਂਦੇ?
ਕਿੱਦਾਂ?
ਜਿੱਦਾਂ ਤੂੰ ਕਹਿ ਰਿਹਾ ਮਸੀਹ ਲੋਕ ਪਰਚਾ ਨਹੀਂ ਕਰਾਉਂਦੇ, ਇਹ ਤੇਰੇ ਪਾਪਾ ਜੀ ਨੇ ਵੀ, ਤੇਰੇ ਪਾਪਾ ਨੇ ਵੀ ਇਹ ਗੱਲ ਕਹੀ ਹੈ ਵੀ ਮਸੀਹ ਲੋਕ, ਮੈਨੂੰ ਕੀ ਪਤਾ ਕਿਹੜਾ, ਤੂੰ ਤੈਨੂੰ ਪਤਾ ਹੋਵੇ ਜਿਹਨੂੰ ਤੁਸੀਂ ਕਹਿੰਦੇ।
ਕਿਹੜਾ ਕਿਹਦੀ ਕਿਹੜੇ ਪਾਪੇ ਦੀ ਗੱਲ ਕਰਦੇ ਤੁਸੀਂ? ਨਹੀਂ ਦੱਸੋ, ਮੇਰੇ ਤਾਂ ਪਾਪਾ ਯੀਸ਼ੂ ਮਸੀਹ ਆ।
ਚਲੋ ਮੈਨੂੰ ਤਾਂ ਇਸ ਟਾਈਮ ਤੇਰਾ ਉਹ ਲੱਗ ਰਿਹਾ ਬਜਿੰਦਰ।
ਮੈਂ ਸਾਰੀ ਮੇਰੀ ਵੀਡੀਓ ਕੱਢ ਕੇ ਮੈਂ ਸਾਰੀ ਵੀਡੀਓ ਪ੍ਰਭੂ ਯੀਸ਼ੂ ਨੂੰ ਪਾਪਾ ਕਹਿਣਾ, ਪਤਾ ਨਹੀਂ ਤੂੰ ਮੇਰੇ ਪਾਪਾ ਦੇ ਖਿਲਾਫ ਨਾ ਬੋਲ ਚੰਗਾ, ਪ੍ਰਭੂ ਯੀਸ਼ੂ ਦੇ।
ਚਲੋ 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 ਛੱਡੋ, ਕੋਈ ਗੱਲ ਨਹੀਂ। ਮੈਂ ਤਾਂ ਇਹਦੀ ਗੱਲ ਕਹਿ ਰਿਹਾ ਯਾਰ, ਇਹਦੀ ਗੱਲ ਕਰ ਰਿਹਾ ਤੇਰੇ ਬਜਿੰਦਰ ਦੀ, ਬਜਿੰਦਰ ਦੀ।
ਉਹ ਤਾਂ ਇੱਕ ਪਾਸਟਰ ਜੀ ਆ ਨਾ, ਪ੍ਰਭੂ ਦੇ ਦਾਸ ਆ। ਮੈਂ ਉਹਨਾਂ ਨੂੰ ਜਿਹੜੇ ਮੇਰੇ ਪਾਪਾ ਉਹ ਪ੍ਰਭੂ ਯੀਸ਼ੂ ਮਸੀਹ ਆ।
ਹਾਂ, ਮੈਨੂੰ ਕੀ ਪਤਾ ਪ੍ਰਭੂ ਦੇ ਦਾਸ, ਮੈਨੂੰ ਦੇਖੋ। ਹਾਂ ਚਲੋ ਬਸ ਤੁਸੀਂ ਮੰਨਿਆ ਵਧੀਆ। ਮੈਂ ਇਹ ਗੱਲ ਕਹਿ ਰਿਹਾ, ਦੇਖੋ ਭਈ ਯਿਸੂ ਮਸੀਹ ਦੀ ਗੱਲਾਂ ਤੇ ਵੀ ਚਲੋ ਨਾ ਤੁਸੀਂ, ਜੇ ਤੁਸੀਂ ਯਿਸੂ ਮਸੀਹ ਨੂੰ ਮੰਨ ਰਹੇ ਨਾ, ਦੇਖੋ।
ਤੇ ਤੁਸੀਂ ਮੈਨੂੰ ਦਿੱਤੀ ਆ ਧਮਕੀ, ਮੇਰੀ ਗੱਲ ਸੁਣੋ ਤੁਸੀਂ ਰੋਕੀ ਭਾਜੀ, ਤੁਸੀਂ ਤੁਸੀਂ ਰੋਕੀ ਭਾਜੀ, ਤੁਸੀਂ ਮੈਨੂੰ ਦਿੱਤੀ ਧਮਕੀ ਕਿ ਤੈਨੂੰ ਵੀ ਅਸੀਂ ਵੇਖ ਲਾਂਗੇ, ਹਨਾ?
ਹਾਂ
ਤੇ ਜਿੱਥੇ ਤੇ ਕੋਈ ਜ਼ੋਰ ਲੱਗਦਾ ਉਹਨਾਂ ਜਿਹੜਾ ਮਰਜ਼ੀ ਲਾ ਲਈ, ਠੀਕ ਹੈ?
ਹਾਂ ਹਾਂ ਅੱਛਾ, ਕਦੋਂ ਦਿੱਤੀ ਮੈਨੂੰ ਦੱਸਿਓ ਟਾਈਮ ਸਮਾਂ,
ਕਿੱਦਾਂ? ਤੁਸੀਂ ਦੱਸੋ ਟਾਈਮ,
ਟਾਈਮ ਸਮਾਂ ਦੱਸੋ, ਦੱਸੋ ਟਾਈਮ ਸਮਾਂ ਕਦੋਂ ਦਿੱਤੀ ਤੈਨੂੰ?
ਤੁਸੀਂ ਵੀ ਤੇ ਤੁਸੀਂ ਕਰਾਉਣਾ ਜੋ ਵੀ ਕਰਾਉਣਾ ਨਾ
ਮੈਂ ਆਪਣੇ ਮੂੰਹ ਤੋਂ ਆਪਣੇ ਆਪ ਹੀ ਬੋਲੀ ਜਾ ਰਿਹਾ, ਮੈਨੂੰ ਦਿੱਤੀ ਧਮਕੀ, ਮੈਨੂੰ ਦਿੱਤੀ ਧਮਕੀ।
ਦਿੱਤੀ ਕਿ ਤੁਸੀਂ ਅੱਗੇ ਕਹਿਣਾ ਕਿ ਤੈਨੂੰ ਵੇਖ ਲਾਂਗੇ, ਉਹਦਾ ਮੀਨਿੰਗ ਉਹ 'ਚ ਸਾਰਾ ਕੁਝ ਛੁਪਿਆ ਹੁੰਦਾ ਵਾ।
ਮੇਰੀ ਗੱਲ ਸੁਣ ਵੀਰ, ਮੇਰੀ ਗੱਲ ਸੁਣ ਲੈ, ਤੈਨੂੰ ਇੱਕ ਵੀ ਲਫ਼ਜ਼ ਮੈਂ ਇੱਦਾਂ ਦਾ ਨਹੀਂ ਬੋਲਿਆ, ਤੈਨੂੰ ਦੇਖ ਲਾਂਗਾ, ਕੋਈ ਗੱਲ ਨਹੀਂ।
ਬੋਲਿਆ ਬੋਲਿਆ ਕਿਉਂ ਨਹੀਂ?
ਮੇਰੇ ਫੋਨ 'ਚ ਸਾਰੀ ਰਿਕਾਰਡਿੰਗ ਹੈ, ਤੇਰੇ ਫੋਨ 'ਚ ਵੀ, ਤੇਰੇ ਫੋਨ 'ਚ ਵੀ ਹੋ ਰਹੀ ਹੋਣੀ।
ਮੇਰੇ ਵੀ ਰਿਕਾਰਡਿੰਗ ਹੈ।
ਇਹ ਬਾਰ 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 ਮੈਨੂੰ ਇੱਕੋ ਗੱਲ ਨਾ ਕਹਿ, ਦੇਖ ਲਾਂਗੇ, ਦੇਖ ਲਾਂਗੇ, ਦੇਖ ਲਾਂਗੇ। ਮੈਂ ਤੈਨੂੰ ਜੋ ਗੱਲ ਕਹਿ ਰਿਹਾ ਉਸ ਗੱਲ ਤੇ, ਉਸ ਗੱਲ ਤੇ ਆ ਕਿ ਵੀ ਭਰਾ ਮੇਰੀ ਫੋਟੋ ਤੂੰ ਲਾਈ ਹੈ ਉਹਦੇ ਉੱਪਰ, ਠੀਕ ਹੈ, ਮੇਰਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ, ਨਾ ਮੈਂ ਤੈਨੂੰ ਜਾਣਦਾ, ਨਾ ਮੈਂ ਤੈਨੂੰ ਪਛਾਣਦਾ। ਮੇਰੇ ਨਾਲ ਐਵੇਂ ਨਾ ਖਾਈ ਜਾ ਬਿਨਾਂ ਮਤਲਬ ਤੋਂ, ਬਿਨਾਂ ਮਤਲਬ ਤੋਂ ਨਾ ਖਾ।
ਤੂੰ ਉਹਦੇ ਵਿੱਚ ਉਹ ਮਾਮਲੇ 'ਚੋਂ ਬਾਹਰ ਨਿਕਲ ਜਾ, ਫਿਰ ਕਹੋ ਕਿ ਮੈਂ ਇਹਦੇ ਵਿੱਚ ਕੁਝ ਨਹੀਂ ਹੈਗਾ।
ਕਿਉਂ ਤੂੰ ਮੇਰੀ ਹੈ?
ਤੂੰ ਕਹਿ ਕਿ ਮੈਂ ਇਹ ਰਿਪੋਰਟ ਕਰਾਉਣ ਜਾਂ ਵੀਡੀਓ ਪਾ ਦੇ ਕਿ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ, ਚਾਹੇ ਝੂਠੀ ਹੈ ਚਾਹੇ ਸੱਚੀ ਹੈ, ਮੈਨੂੰ ਇਹਦੇ ਬਾਰੇ ਨਹੀਂ, ਮੈਂ ਇਹਦੇ ਵਿੱਚੋਂ ਬਾਹਰ ਨਿਕਲ ਗਿਆ।
ਹਾਂ
ਲਾਈਵ ਹੋ ਕੇ ਕਹਿ ਦੇ।
ਅੱਛਾ, ਤੂੰ ਮੈਨੂੰ ਤੂੰ ਮੈਨੂੰ ਬਾਹਰ ਕੱਢਣਾ ਚਾਹੁੰਦਾ ਇੱਥੋਂ,
ਕਿੱਦਾਂ? ਤੂੰ ਆਪੇ ਕਹਿ ਰਿਹਾ ਨਾ ਕਿ ਫਿਰ ਤੂੰ ਮੈਂ ਵੀਡੀਓ ਪਾਉਣੀ ਹੈ ਫਿਰ, ਕਿਉਂਕਿ
ਇਹਦੇ ਚੋਂ। ਅੱਛਾ ਤੂੰ ਇੱਕ ਕੰਮ ਕਰ, ਤੂੰ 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 ਕਹਿ ਰਿਹਾ ਮੈਂ ਵੀਡੀਓ ਪਾਵਾਂਗਾ, ਕੀ ਵੀਡੀਓ ਪਾਏਗਾ ਤੂੰ? ਕੀ ਧਮਕੀ ਦੇ ਰਿਹਾ ਮੈਨੂੰ ਵੀਡੀਓ ਦੀ ਬਾਰ ਬਾਰ?
ਮੇਰੇ ਤੁਸੀਂ ਦੱਸੋ,
ਪਹਿਲਾਂ ਵੀ ਕਹਿ ਰਿਹਾ, ਕਹਿ ਰਿਹਾ ਤੈਨੂੰ ਠੋਕ ਦਾਂਗਾ ਮੈਂ ਵੀਡੀਓ ਪਾ ਕੇ। ਕੀ ਠੋਕੇਗਾ ਤੂੰ ਮੈਨੂੰ?
ਉਹ ਪਤਾ ਲੱਗ ਜੂ ਤੈਨੂੰ।
ਹੈਂ,
ਮੈਂ ਕਿਹਾ ਕੋਈ ਗੱਲ ਨਹੀਂ,
ਕਿੱਥੇ ਰਹਿੰਦੇ ਹੋ ਤੁਸੀਂ?
ਉਹ ਤੈਨੂੰ ਪਤਾ ਲੱਭ, ਉਹ ਵੀਡੀਓ ਤੋਂ ਕੱਢ ਲਓ, ਵੀਡੀਓ ਨਾਲੇ ਵੇਖੋ, ਚੈੱਕ ਕਰੋ ਨਾ, ਮੇਰਾ ਐਡਰੈਸ ਲੱਭ ਲਓ ਉਹ 'ਚੋਂ, ਐਡਰੈਸ ਲੱਭ ਲਓ, ਸਾਰਾ ਕੁਝ ਮੇਰਾ ਐਡਰੈਸ ਉੱਥੇ ਹੀ ਹੈ।
ਹੈਂ, ਅੱਛਾ, ਇਹ ਗਲਤ ਗੱਲ ਹੈ ਵੈਸੇ।
ਹਾਂ, ਗਲਤ ਗੱਲ ਤੁਸੀਂ ਜਾਂ ਵਿੱਚ ਜੋ ਹੀ ਕਹਿੰਦੇ ਨਾ ਵੀ ਮੈਂ ਤੁਸੀਂ ਕਹਿ
ਤੁਸੀਂ ਛਿਆਹਠ I T act ਛਿਆਹਠ I T act 'ਚ ਕ੍ਰਾਈਮ ਕਰ ਰਹੇ ਹੋ ਤੁਸੀਂ। ਫਿਰ ਤੁਸੀਂ ਕਹੋਗੇ, ਫਿਰ ਤੁਸੀਂ ਫਿਰ ਤੁਸੀਂ ਫਿਰ ਤੁਸੀਂ ਪਤਾ ਕੀ ਕਹੋਗੇ ਵੀ ਮੈਨੂੰ ਪ- ਮੇਰੇ ਪਰ ਫਿਰ ਤੁਸੀਂ ਨਾ ਫਿਰ ਤੁਸੀਂ ਮੇਰੀ ਗੱਲ ਸੁਣ ਲੈ, ਫਿਰ ਤੁਸੀਂ ਧਾਰਮਿਕ, ਫਿਰ ਮੇਰੀ ਗੱਲ ਸੁਣ ਲੈ, ਫਿਰ ਮੈਂ ਤੂੰ ਫਿਰ ਤੂੰ ਫਿਰ ਤੂੰ ਪ੍ਰਭੂ ਦਾ ਦਾਸ ਬਣ ਜਾਏਗਾ ਜਦ ਤੇਰੇ ਤੇ ਪਰਚਾ ਹੋ ਗਿਆ।
ਤੁਸੀਂ ਉਹ ਕ੍ਰਾਈਮ ਕਰਨ ਦੇ ਤੁਹਾਨੂੰ ਤਰੀਕੇ ਆ। ਤੁਸੀਂ ਬਲੈਕਮੇਲ ਕਰਦੇ ਕੁੜੀਆਂ ਨੂੰ ਅੱਗੇ ਲਾ ਕੇ ਨਾ। ਮੇਰੇ ਖਿਲਾਫ ਹੀ ਕੋਈ ਕੁੜੀ ਤਿਆਰ ਕਰ ਲਈ ਚੰਗਾ।
ਫਿਰ ਤੂੰ ਇਹ ਕਹੇਗਾ ਵੀ ਮੈਂ ਪ੍ਰਭੂ ਦੇ ਦਾਸ ਤੇ ਗਲਤ ਕੰਮ ਕਰ ਰਹੇ ਹੋ।
ਉਹ ਪਰਚਿਆਂ ਤੋਂ ਨਹੀਂ ਪ੍ਰਭੂ ਦੇ ਦਾਸ ਡਰਦੇ, ਠੀਕ ਹੈ, ਕਿਉਂਕਿ ਉਹ ਬਾਈਬਲ 'ਚ ਪਹਿਲਾਂ ਕਿਹਾ ਕਿ ਮੇਰੇ ਨਾਂ ਦੀ ਖਾਤਰ ਜਾਣਾ ਪਊ ਤੁਹਾਨੂੰ।
ਹੁਣ ਤੂੰ ਸੁਖਵਿੰਦਰ ਸਿੰਘ ਗਿੱਲ ਹੈ, ਮੈਂ ਕਹਿ ਰਿਹਾ ਤੈਨੂੰ, ਮੈਂ ਮੇਰੀ ਗੱਲ ਸੁਣ, ਜੇ ਤੁਸੀਂ ਤੁਸੀਂ ਕਿਸੇ ਨੂੰ ਗਲਤ ਬੋਲੋਗੇ, ਕ੍ਰਾਈਮ ਕਰੋਗੇ, ਤਾਂ ਫਿਰ ਤੁਸੀਂ ਏਦਾਂ ਫਿਰ ਫਿਰ ਤੁਸੀਂ ਧਰਮਿਕ ਧਾਰਮਿਕ ਧਰਮ ਨੂੰ ਅੱਗੇ ਲੈ ਕੇ ਆਉਂਦੇ ਹੋ, ਮੈਂ ਦੱਸ ਰਿਹਾ।
ਕਿ ਤੁਸੀਂ ਮੇਰੀ ਗੱਲ ਸੁਣ, ਧਰਮ ਨੂੰ ਨਹੀਂ, ਮਤਲਬ ਧਰਮ ਨੂੰ ਅਸੀਂ ਕਿਉਂ
ਤੂੰ ਵੀ ਇੱਕ ਵਾਲਮੀਕੀ ਨੂੰ ਨਾ, ਇੱਕ ਵਾਲਮੀਕੀ ਨੂੰ ਤੂੰ ਬਾਰ-ਬਾਰ ਬਾਰ-ਬਾਰ ਹਿੰਦੂ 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 ਬੰਦਾ ਹਿੰਦੂ ਬੰਦਾ ਕਹਿ ਕੇ ਤੂੰ ਗੱਲ ਕਰ ਰਿਹਾ।
ਮੈਂ ਬੰਦਾ ਕਿਹਾ ਨਾ, ਬੰਦੇ ਨਹੀਂ ਕਿਹਾ, ਬੰਦਾ ਕਿਹਾ ਵਾ।
ਹਾਂ, ਮੈਂ ਦੱਸ ਬੰਦਾ ਹੀ ਮੈਨੂੰ ਇਹ ਕਹਿ ਰਿਹਾ, ਮੈਂ ਆਪਣੀ ਗੱਲ ਕਰ ਰਿਹਾ, ਮੈਂ ਮੈਂ ਆਪਣੀ ਗੱਲ ਕਰ ਰਿਹਾ, ਤੂੰ ਤਾਂ ਬੰਦਿਆਂ ਨੂੰ ਭੜਕਾ ਰਿਹਾ ਇਸ ਟਾਈਮ ਪੂਰਾ ਵੀਡੀਓ 'ਚ।
ਨਹੀਂ ਤੂੰ ਮੈਂ ਸਾਰੀ ਕੌਮ ਦੀ ਗੱਲ ਨਹੀਂ ਤੁਹਾਡੀ ਦੀ ਕਰਦਾ, ਮੈਂ ਤੇਰੀ ਗੱਲ ਕਰਦਾ।
ਮੈਨੂੰ ਇੱਕ ਗੱਲ ਇੱਕ ਗੱਲ ਇੱਕ ਗੱਲ ਸੁਣ ਲਓ ਤੁਸੀਂ ਸੁਖਵਿੰਦਰ ਜੀ, ਬਸ ਮੈਂ ਲਾਸਟ 'ਚ ਫੋਨ ਕੱਟਾਂਗਾ, ਤੁਹਾਡੇ ਨਾਲ ਮੈਂ ਬਹਿਸ ਨਹੀਂ ਕਰਨੀ। ਦੇਖੋ, ਮੈਂ ਤੁਹਾਨੂੰ ਜਾਣਦਾ ਨਹੀਂ, ਮੈਂ ਤੁਹਾਨੂੰ ਪਛਾਣਦਾ ਨਹੀਂ। ਜਾਂ ਤਾਂ ਬੰਦਾ ਹੋਵੇ ਵੀ ਜਾਣਦਾ ਜਾਂ ਪਛਾਣਦਾ ਹੋਵੇ। ਜੇ ਤੈਨੂੰ ਤੂੰ ਕਹਿੰਦਾ ਮੈਂ ਵਾਹ ਲਾ ਦਾਂਗਾ, ਮੈਂ ਤੇਰਾ ਜਲੂਸ ਕੱਢ ਦਾਂਗਾ, ਤੂੰ ਜਿੰਨਾ ਤੇਰੇ ਤੇ ਜਲੂਸ ਕੱਢਦਾ ਹੋਵੇ ਨਿਕਲ ਜੀ ਨਿਕਲ ਜੇ, ਜਾਂ ਮੇਰੇ ਖਿਲਾਫ ਕੋਈ ਵੀ ਉਹਦੇ 'ਚ ਵਰਡ ਤੂੰ ਕੋਈ ਗਲਤ ਬੋਲ ਪਿਆ, ਮੈਂ ਤਾਂ ਕਾਨੂੰਨ ਦੀ ਮਦਦ ਲਵਾਂਗਾ, ਠੀਕ ਹੈ?
ਕਿਹਦੀ ਆਹ ਕਾਨੂੰਨ ਦੀ ਮਦਦ ਲੈਣੀ ਕਹਿ, ਕੁੜੀਆਂ ਦੀ ਮਦਦ ਲੈਣੀ ਏਦਾਂ ਕਹਿ।
ਫਿਰ ਤੂੰ ਇਹ ਨਾ ਕਹੀ ਕਾਨੂੰਨ ਦੀ ਮਦਦ ਲਵਾਂ ਮੈਂ, ਨਾ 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 ਕਾਨੂੰਨ ਦੀ ਆਪਾਂ ਮਦਦ ਲਵਾਂਗੇ।
ਤੂੰ ਕੁੜੀਆਂ ਦੀ ਮਦਦ ਲੈਣਾ, ਦੋ ਹਜ਼ਾਰ ਅਠਾਰਾਂ 'ਚ ਤੂੰ ਕੁੜੀ ਦੀ ਮਦਦ ਲਈ, ਐ ਕੀ ਕੁੜੀ ਦੀ ਮਦਦ ਲਈ?
ਆਹੋ, ਕੁੜੀ ਦੀ ਕੁੜੀ ਦੀ ਕੁੜੀ ਦੀ ਕੁੜੀ ਦੀ ਕੁੜੀ ਦੀ ਮਦਦ ਆਪਾਂ ਕਿਸੇ ਤੋਂ ਹੈਂ।
ਮੇਰੇ ਖਿਲਾਫ ਹੀ ਕਿ ਕੁੜੀ ਨੂੰ ਤਿਆਰ ਕਰ ਲਾ, ਤੇਰਾ ਧੰਦਾ ਹੀ ਉਹ ਆ, ਮੁੜ ਕੇ ਮੇਰੇ ਕੋਲ ਪੈਸੇ ਮੰਗੀ।